ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਪੁਲਿਸ ਤੇ ਲੁਟੇਰੇ ਦੇ ਵਿੱਚ ਵੇਰਕਾ ਬਾਈਪਾਸ ਦੇ ਕੋਲ ਹੋਇਆ ਇਨਕਾਊਂਟਰ। ਤਰਨਤਾਰਨ ਪੁਲਿਸ ਨੇ ਯੁਵਰਾਜ ਸਿੰਘ ਨਾਮਕ ਬਦਮਾਸ਼ ਨੂੰ ਕੀਤਾ ਕਾਬੂ। ਵੇਰਕਾ ਇਲਾਕੇ ਦੇ ਵਿੱਚ ਇੱਕ ਪ੍ਰਵਾਸੀ ਨੌਜਵਾਨ ਵੱਲੋਂ ਸੁਸਾਈਡ ਕਰਨ ਦਾ ਮਾਮਲਾ ਆਇਆ ਸਾਹਮਣੇ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਵੇਰਕਾ ਬਾਈਪਾਸ ਤੇ ਪੁਲਿਸ ਤੇ ਲੁਟੇਰੇ ਵਿਚਕਾਰ ਇਨਕਾਊਂਟਰ ਹੋਇਆ। ਜਾਣਕਾਰੀ ਮੁਤਾਬਕ ਪਤਾ ਲੱਗਿਆ ਹੈ ਕਿ ਲੁਟੇਰਾ ਪੁਲਿਸ ਨੂੰ ਚਕਮਾ ਦੇ ਕੇ ਭੱਜ ਰਿਹਾ ਸੀ ਅਤੇ ਪੁਲਿਸ ਦੀ ਅਸੌਲਟ ਦੀ ਖੋਹ ਕਰਕੇ ਗੋਲੀ ਚਲਾਉਣ ਲੱਗਾ ਸੀ, ਪਰ ਮੌਕੇ ਤੇ ਏਐਸਆਈ ਜਸਕਰਨ ਸਿੰਘ ਨੇ ਜਵਾਬੀ ਫਾਇਰ ਕੀਤਾ ਅਤੇ ਦੋਸ਼ੀ ਸੂਰਜ ਮੰਡੀ ਦੇ ਪੈਰ ਤੇ ਗੋਲੀ ਮਾਰ ਦਿੱਤੀ, ਜਿਸ ਤੋਂ ਬਾਅਦ ਸੂਰਜ ਮੰਡੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਮੌਕੇ ਤੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ।
ਸਾਡੇ ਸਿਵਲ ਲਾਈਨ ਪੁਲਿਸ ਸਟੇਸ਼ਨ ਤੇ ਮਜੀਠਾ ਰੋਡ ਪੁਲਿਸ ਸਟੇਸ਼ਨ 'ਚ ਈ ਰਿਕਸ਼ਾ ਦੇ ਵਿੱਚ ਫੀਮੇਲ ਵਿਕਟਮਸ ਤੋਂ ਪਰਸ ਖੋਹੇ ਗਏ ਸੀਗੇ। ਜਿਹੜਾ ਸਿਵਲ ਲਾਈਨ ਦਾ ਕੇਸ ਸੀ, ਉਹ ਭੰਡਾਰੀ ਪੁਲ ਚੜ੍ਹ ਰਹੇ ਸੀ ਹਾਲ ਬਾਜ਼ਾਰ ਵੱਲੋਂ, ਉੱਥੇ ਪਰਸ ਸਨੈਚਿੰਗ ਹੋਈ। ਉਹ ਇੰਗਲੈਂਡ ਦੀ ਫੈਮਿਲੀ ਸੀ, ਮਦਰ ਐਂਡ ਡਾਟਰ। ਤੇ ਦੂਸਰਾ ਜਿਹੜਾ ਮਜੀਠਾ ਰੋਡ ਦਾ ਕੇਸ ਸੀ, ਉਹਦੇ ਵਿੱਚ ਮੌਰੀਸ਼ੀਅਸ ਦੇ ਫੀਮੇਲ ਵਿਕਟਮ ਸੀਗੇ, ਉਹਨਾਂ ਦਾ ਪਰਸ ਖੋਹਿਆ ਗਿਆ, ਜਿਹਦੇ ਵਿੱਚ ਅ, ਉਹਨਾਂ ਦੇ ਪਾਸਪੋਰਟ ਔਰ ਕੁਝ ਆਈਡੀ ਕਾਰਡਸ, ਫੋਨ ਔਰ ਅ, ਜਿਹੜੇ ਫੋਰਨ ਕਰੰਸੀ ਤੇ ਇੰਡੀਅਨ ਕਰੰਸੀ ਸੀ ਤੇ ਹੋਰ ਡਾਕੂਮੈਂਟ ਸੀਗੇ। ਉਹ ਜਿਹੜੀ ਸਿਵਲ ਲਾਈਨ ਦੀ ਵਾਰਦਾਤ, ਉਹ 'ਚ ਇੱਕੋ ਸਿੰਗਲ ਸਨੈਚਰ ਸੀਗਾ ਔਰ ਜਦੋਂ ਰੈਜ਼ਿਸਟ ਕਰ ਰਹੀ ਸੀ, ਉਹਨਾਂ ਦੀ ਡਾਟਰ ਤੇ ਥੋੜੀ ਸੱਟ ਵੀ ਲੱਗੀ ਸੀ। ਐਕਟਿੰਗ ਸਵਿਫਟਲੀ, ਬਹੁਤ ਤੇਜ਼ੀ ਨਾਲ ਕਾਰਵਾਈ ਕੀਤੀ ਸਾਡੇ ਏਸੀਪੀ ਮਨਿੰਦਰ ਸਿੰਘ ਦੀ ਸੁਪਰਵਿਜ਼ਨ ਦੇ ਵਿੱਚ। ਸਾਡੇ ਐਸਐਚਓ ਸਿਵਲ ਲਾਈਨ ਗੁਰਪ੍ਰੀਤ ਔਰ ਰਣਜੀਤ, ਐਸਐਚਓ ਮਜੀਠਾ ਰੋਡ ਤੇ ਇੰਸਪੈਕਟਰ ਮੋਲਕਦੀਪ ਦੀਆਂ ਟੀਮਾਂ ਲੱਗੀਆਂ ਔਰ ਅਸੀਂ ਇਹਨੂੰ ਬੰਦੇ ਨੂੰ ਜਿਹੜਾ ਕੇਸ ਦੋਨੋਂ ਟਰੇਸ ਕੀਤੇ। ਬੜਾ ਹਾਰਡਨਡ ਕ੍ਰਿਮੀਨਲ ਹੈ ਸੂਰਜ ਏਲੀਅਸ ਮੰਡੀ, ਭਿੰਡੀ ਸੈਦਾਂ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਇਹਦੇ ਤੇ ਤੇ ਕਾਫੀ ਨੋਟੋਰੀਅਸ ਕਰੈਕਟਰ ਹੈ। ਇਹਨੂੰ ਫੜ ਕੇ ਜਦੋਂ ਅਹ, ਬ- ਇਹਦੀ ਪੁੱਛਗਿੱਛ ਦੇ ਵਿੱਚ ਬਰਾਮਦਗੀ ਵਾਸਤੇ ਇੱਧਰ ਲੈ ਕੇ ਆਏ ਸੀ ਸਦਰ ਦੇ ਏਰੀਏ 'ਚ, ਤੇ ਇਹਨੇ ਇੱਕ ਸਾਡੇ ਮੁਲਾਜ਼ਮ ਦੀ ਜਿਹੜੀ ਅਸੌਲਟ ਖੋਹ ਕੇ ਉਹ ਖੋਹਣ ਦੀ ਕੋਸ਼ਿਸ਼ ਕੀਤੀ ਔਰ ਸ- ਜਿਹੜਾ ਆਈਓ ਜਸਕਰਨ ਸਿੰਘ ਆ ਅਹ, ਇਸ ਕੇਸ ਦਾ ਸਿਵਲ ਲਾਈਨ ਦਾ ਏਐਸਆਈ, ਉਹਨੇ ਬੜੀ ਮੁਸਤੈਦੀ ਨਾਲ ਆਪਣੇ ਸਰਵਿਸ ਰਿਵਾਲਵਰ ਨਾਲ ਇਹਨੂੰ ਨਿਊਟਰਲਾਈਜ਼ ਕੀਤਾ ਔਰ ਜਦੋਂ ਗੋਲੀ ਨੀਚੇ ਚੱਲੀ ਤਾਂ ਇਹਦੇ ਪੈਰ ਦੇ ਵਿੱਚ ਲੱਗੀ।
ਸੋ ਇਹਦੇ ਚ ਸਾਰੀਆਂ ਬਰਾਮਦਗੀਆਂ ਟੋਟਲ ਕੀਤੀਆਂ ਜਾ ਚੁੱਕੀਆਂ ਔਰ ਦੋਨੋਂ ਜਿਹੜੇ ਵਿਕਟਿਮਸ ਨੇ ਇੰਗਲੈਂਡ ਤੇ ਮੌਰੀਸ਼ੀਅਸ ਵਾਲੇ, ਉਹਨਾਂ ਨਾਲ ਅਸੀਂ ਇਨ ਟੱਚ ਆ, ਸਾਰਾ ਉਹਨਾਂ ਦਾ ਸਮਾਨ ਅਸੀਂ ਮੋੜਾਂਗੇ। ਔਰ ਇਹਦੇ ਨਾਲ ਜਿਹੜਾ ਇੱਕ ਮਜੀਠਾ ਰੋਡ ਦੀ ਵਾਰਦਾਤ ਚ ਗੁਰਕੀਰਤ ਨਾਮ ਦਾ ਲੜਕਾ ਫਿਗਰ ਹੋਇਆ, ਉਹ ਵੀ ਜਲਦੀ ਹੁਣ ਫੜਿਆ ਜਾਏਗਾ।
ਤਰਨਤਾਰਨ ਪੁਲਿਸ ਵੱਲੋਂ ਯੁਵਰਾਜ ਸਿੰਘ ਨਾਮਕ ਬਦਮਾਸ਼ ਨੂੰ ਕਾਬੂ ਕੀਤਾ ਗਿਆ। ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਐਸਐਸਪੀ ਅਭਿਮਨਿਊ ਰਾਣਾ ਨੇ ਦੱਸਿਆ ਕਿ ਇਹ ਵਿਅਕਤੀ ਕਈ ਕੇਸਾਂ ਵਿੱਚ ਲੋੜੀਂਦਾ ਸੀ, ਜਿਸ ਬਾਰੇ ਜਾਣਕਾਰੀ ਮਿਲੀ ਸੀ, ਜਿਸ ਨੂੰ ਪੁਲਿਸ ਟੀਮ ਨੇ ਮੌਕੇ ਤੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਸ ਨੇ ਪੁਲਿਸ ਟੀਮ ਤੇ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤਾਂ ਗੋਲੀ ਇਸ ਦੀ ਲੱਤ ਉੱਤੇ ਜਾ ਲੱਗੀ ਅਤੇ ਇਸ ਨੂੰ ਕਾਬੂ ਕਰਕੇ ਇਲਾਜ ਲਈ ਹਸਪਤਾਲ ਭੇਜਿਆ ਗਿਆ ਹੈ।
ਤੇ ਜੁਗਰਾਜ ਸਿੰਘ ਉਰਫ ਜੱਜਾ, ਜਿਹੜਾ ਕਿ ਮੁਰਾਦਪੁਰ ਦਾ ਰਹਿਣ ਵਾਲਾ ਹੈ, ਉਹਦੇ ਤੇ ਪਹਿਲਾਂ ਹੀ ਚਾਰ ਤੋਂ ਵੱਧ ਅਟੈਂਪਟ ਟੂ ਮਰਡਰ ਦੇ ਮੁਕੱਦਮੇ ਹੈ। ਇੱਕ ਇੱਕ ਸੌ ਚੁਤਾਲੀ ਬਟਾ ਚੌਵੀ ਮੁਕੱਦਮਾ ਹੈਗਾ ਉਨੱਤੀ ਸੱਤ ਚੌਵੀ ਦਾ, ਜਿਹਦੇ ਵਿੱਚ ਇਹ ਮੇਨ ਸ਼ੂਟਰ ਸੀਗਾ। ਮਰਡਰ ਮਰਡਰ ਹੋਇਆ ਸੀਗਾ ਉਹਦੇ ਵਿੱਚ, ਉਹਦੇ ਵਿੱਚ ਇਹ ਮੇਨ ਅਕਿਊਜ਼ਡ ਵਾਂਟਡ ਸੀਗਾ। ਅੱਜ ਸਾਡੀ ਸੀਆਈਏ ਨੂੰ ਤੇ ਨਾਲ ਹੀ ਸਿਟੀ ਤਰਨਤਾਰਨ ਦੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹ ਬੰਦਾ ਇੱਥੋਂ ਆ ਰਿਹਾ, ਤੇ ਜਦੋਂ ਇਹਦਾ ਟਰੈਪ ਲਾਇਆ ਤੇ ਇਹਨੇ ਪੁਲਿਸ ਦੇ ਵੱਲ ਫਾਇਰਿੰਗ ਕੀਤੀ ਤੇ ਜਵਾਬੀ ਕਾਰ- ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਇਹ ਤੇ ਫਾਇਰ ਕੀਤਾ, ਜਿਹੜੀ ਇਹਦੀ ਲੱਤ ਦੇ ਵਿੱਚ ਲੱਗਿਆ ਹੈ ਤੇ ਇਹਨੂੰ ਉਸ ਤੋਂ ਬਾਅਦ ਕਾਬੂ ਕੀਤਾ ਕਰਕੇ ਹਸਪਤਾਲ ਦੇ ਵਿੱਚ ਭੇਜਿਆ ਗਿਆ ਹੈ। ਕੋਲ ਇੱਕ ਪੰਤਾਲੀ ਬੋਰ ਦਾ ਪਿਸਟਲ ਜਿਹੜਾ ਹੈ ਬਰਾਮਦ ਕੀਤਾ ਗਿਆ ਹੈ।
ਮਾਮਲੇ ਦਰਜ ਨੇ ਕੋਈ ਤੇ?
ਇਸ ਤੇ ਪੰਜ ਤੋਂ ਵੱਧ ਅਟੈਂਪਟ ਮਰਡਰ ਦੇ ਮੁਕੱਦਮੇ ਦਰਜ ਨੇ, ਇੱਕ ਮਰਡਰ ਦਾ, ਮਰਡਰ ਦੇ ਵਿੱਚ ਇਹ ਮੇਨ ਸ਼ੂਟਰ ਸੀਗਾ। ਅਹ ਹੁਣ ਅਹ ਇਹਨੂੰ ਹੁਣੇ ਕਾਬੂ ਕੀਤਾ ਗਿਆ ਹੈ ਤੇ ਇਸ ਤੋਂ ਬਾਅਦ ਜਿਹੜਾ ਇਹਦਾ ਗੈਂਗ ਹੈ ਤੇ ਜਿਹੜੇ ਇਹਦੇ ਐਸੋਸੀਏਟ ਨੇ, ਉਹਦੀ ਬਹਾਲ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਫਰਦਰ ਪੁੱਛਗਿੱਛ ਦੇ ਵਿੱਚ ਜੋ- ਜੋ ਵੀ ਨਾਮ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਅੰਮ੍ਰਿਤਸਰ ਦੇ ਵੇਰਕਾ ਇਲਾਕੇ ਦੇ ਵਿੱਚ ਇੱਕ ਪ੍ਰਵਾਸੀ ਨੌਜਵਾਨ ਵੱਲੋਂ ਆਤਮ ਹੱਤਿਆ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਵੀਹ ਸਾਲ ਦਾ ਸੀ, ਜਿਸ ਵੱਲੋਂ ਇਹ ਆਤਮ ਹੱਤਿਆ ਕੀਤੀ ਗਈ ਹੈ। ਮ੍ਰਿਤਕ ਦਾ ਨਾਮ ਆਕਾਸ਼ ਦੱਸਿਆ ਜਾ ਰਿਹਾ ਹੈ। ਪੁਲਿਸ ਅਧਿਕਾਰੀ ਦਾ ਆਖਣਾ ਹੈ ਕਿ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ ਹੋਵੇਗੀ, ਉਹ ਕੀਤੀ ਜਾਵੇਗੀ। ਫਿਲਹਾਲ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾ ਰਿਹਾ ਹੈ।
ਮੈਂ ਤੇ ਜੀ ਧਰਮਿੰਦਰ ਸ਼ਰਮਾ, ਇੱਥੋਂ ਵਾਰਡ ਨੰਬਰ ਵੀਹ ਤੋਂ ਹੀ ਹਾਂ। ਮੈਂ ਹੁਣੇ ਜੀ ਕੋਈ ਇੱਕ ਡੇਢ ਵਜੇ ਦੇ ਕਰੀਬ ਨੂੰ, ਢਾਈ ਕੁ ਵਜੇ ਦੇ ਕਰੀਬ ਕੋਲ ਆਈ ਹੈ ਮਿਸ਼ਰਾ ਜੀ ਦੀ ਕਿ ਆਪਣੇ ਵੇਰਕੇ ਕਬੀਰ ਜੀ ਦਾ ਭਤੀਜਾ ਆਕਾਸ਼ ਨਾਮ ਦਾ, ਜਿਹਦੀ ਕਿ ਡੈਥ ਹੋ ਚੁੱਕੀ ਉਹਨੇ। ਮੈਂ ਕਿਹਾ ਕਿਸ ਤਰ੍ਹਾਂ ਹੋਈ? ਕਹਿੰਦੇ ਜੀ ਉਹਨੇ ਸੁਸਾਈਡ ਕਰ ਲਿਆ। ਮੈਂ ਕਿਹਾ ਕਿੱਥੇ? ਕਹਿੰਦੇ ਆਪਣੇ ਘਰੇ ਹੀ ਉਹਨੇ ਫਾਂਸੀ ਲੈ ਲਈ ਆ ਤੇ ਉਹਦੀ ਲਾਸ਼ ਜਿਹੜੀ ਲਟਕ ਰਹੀ ਹੈ, ਪਤਾ ਲੱਗਾ। ਮੈਂ ਇੱਥੇ ਆਇਆ, ਮੇਰੇ ਆਉਂਦਿਆਂ ਨੂੰ ਸਾਰਾ ਇਹ ਖੁੱਲ੍ਹਾ ਸੀਗਾ ਇਲਾਕਾ ਸਾਰਾ ਤੇ ਘਰ ਖੁੱਲ੍ਹਾ ਸੀ। ਫਿਰ ਅੰਦਰ ਜਾ ਕੇ ਵੇਖਿਆ ਤੇ ਉਹ ਸੁਸਾਈਡ ਕੀਤਾ, ਲਮਕ ਰਹੀ ਹੈ ਲਾਸ਼ ਪੱਖੇ ਦੇ ਨਾਲ। ਤੇ ਇਹਨਾਂ ਨੂੰ ਪੁੱਛਿਆ, ਇੱਕ ਰਾਹੁਲ ਨਾਮ ਦਾ ਲੜਕਾ ਇਹਨਾਂ ਦਾ ਕੋਈ ਰਿਲੇਟਿਵ ਹੈ। ਇਹਨਾਂ ਦੀ ਫੈਮਿਲੀ ਸਾਰੀ ਜਿਹੜੀ ਹੈ ਜੀ ਉਹ ਪਿੰਡ ਮੈਰਿਜ ਤੇ ਗਈ ਹੈ ਅਠਾਰਾਂ ਤਰੀਕ ਦੀ। ਤੇ ਉਹ ਫਿਰ ਕੱਲ੍ਹ ਕਾਲ ਬੜੀਆਂ ਆਈਆਂ ਕਿਤੇ, ਉਹਨਾਂ ਰਾਹੁਲ ਨੂੰ ਕਾਲ ਕੀਤੀ ਹੈ ਵੀ ਤੂੰ ਘਰ ਪਤਾ ਕਰ ਵੀ ਜਿਹੜਾ ਫੋਨ ਨਹੀਂ ਚੁੱਕਣ ਡਿਆ ਜਾਂ ਕੰਮ ਤੇ ਵੀ ਨਹੀਂ ਗਿਆ, ਕੀ ਕਾਰਨ ਹੈ? ਠੀਕ ਹੈ ਜੀ। ਤੇ ਰਾਹੁਲ ਨੇ ਫਿਰ ਜਾ ਕੇ ਪਤਾ ਕੀਤਾ ਆ ਜਦੋਂ, ਤੇ ਉਹ ਵੇਖਿਆ ਵੀ ਅੰਦਰੋਂ ਦਰਵਾਜ਼ਾ ਬੰਦ ਹੈ ਤੇ ਫੋਨ ਨਹੀਂ ਚੱਕ ਰਿਹਾ। ਫਿਰ ਉੱਤੋਂ ਦੀ ਮੌਂਟੀ ਤੋੜ ਕੇ ਨਾ ਪੰਜ ਚਾਰ ਜਣਿਆਂ ਨੇ ਜਾ ਕੇ ਵੇਖਿਆ ਤੇ ਉਹਦੀ ਲਾਸ਼ ਜਿਹੜੀ ਮਿਲੀ, ਜਿਹੜਾ ਪੁਲਿਸ ਨੂੰ ਇਨਫੋਰਮ ਕੀਤਾ ਤੇ ਪੁਲਿਸ ਪਾਰਟੀ ਸਾਡੇ ਇੱਥੇ ਜਿਹੜੀ ਹੈ ਕਿ ਪਹੁੰਚੀ ਆ ਤੇ ਬੜੇ ਵਧੀਆ ਢੰਗ ਨਾਲ ਆਪਣਾ ਉਹਨਾਂ ਸਾਰੀਆਂ ਟੀਮਾਂ ਬੁਲਾਈਆਂ ਨੇ, ਜਾਂਚ ਪੜਤਾਲ ਕਰ ਰਹੇ ਨੇ।
ਮੈਨੂੰ ਇੰਟੀਮੇਸ਼ਨ ਮਿਲੀ ਸੀ ਵੀ ਇੱਥੇ ਕਿਸੇ ਲੜਕੇ ਨੇ ਆਪਣੀ ਆਤਮ ਲੀਲਾ ਸੁਸਾਈਡ ਕਰ ਲਿਆ ਤੇ ਜਿਸ ਕਰਕੇ ਮੈਂ ਮੌਕੇ ਤੇ ਪਹੁੰਚੀ ਹਾਂ। ਬਾਕੀ ਸਾਰੀਆਂ ਟੀਮਾਂ ਆਈਆਂ, ਜਾਂਚ ਚੱਲ ਰਹੀ ਹੈ। ਇੱਥੇ ਇਹਨਾਂ ਦੀ ਰਿਹਾਇਸ਼ ਹੈ ਜੀ। ਅਮ ਕਰੀਬ ਲੱਗਦੀ ਆ ਵੀਹ ਇੱਕੀ ਸਾਲ ਉਮਰ ਹੈ ਤੇ ਮੈਨੂੰ ਤਿੰਨ ਕੁ ਵਜੇ ਪਤਾ ਲੱਗਿਆ। ਨਹੀਂ, ਹਜੇ ਤੱਕ ਕੋਈ ਨਹੀਂ, ਇਨਵੈਸਟੀਗੇਸ਼ਨ ਜਾਰੀ ਹੈ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ Fastway ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ Fastway ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ Fastway ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ Fastway ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ Fastway ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸ਼ਹਿਰ ਵਿੱਚ ਟ੍ਰੈਫਿਕ ਪ੍ਰਣਾਲੀ ਅਤੇ ਰੋਂਗ ਸਾਈਡ ਪਾਰਕਿੰਗ ਦੀ ਸਮੱਸਿਆ ਦਿਨ ਬ ਦਿਨ ਵੱਧ ਰਹੀ ਹੈ, ਜਿਸ ਵੱਲ ਪ੍ਰਸ਼ਾਸਨ ਬਿਲਕੁਲ ਧਿਆਨ ਨਹੀਂ ਦੇ ਰਿਹਾ। ਇਸ ਸੰਬੰਧੀ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸ਼ਹਿਰ ਵਾਸੀਆਂ ਨੇ ਆਖਿਆ ਕਿ ਰੋਂਗ ਸਾਈਡ ਪਾਰਕਿੰਗ ਦੇ ਕਾਰਨ ਟ੍ਰੈਫਿਕ ਜਾਮ ਲੱਗ ਜਾਂਦਾ ਹੈ ਅਤੇ ਪ੍ਰਸ਼ਾਸਨ ਵੱਲੋਂ ਰੋਂਗ ਸਾਈਡ ਪਾਰਕਿੰਗ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਅਤੇ ਲੋਕਾਂ ਨੂੰ ਖੁਦ ਵੀ ਇਸ ਮਾਮਲੇ 'ਚ ਸਮਝਦਾਰੀ ਵਰਤਣੀ ਚਾਹੀਦੀ ਹੈ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਮਿਲ ਸਕੇ।
ਸਭ ਤੋਂ ਪਹਿਲਾਂ ਤੇ ਧੰਨਵਾਦ ਕਰਦਾ ਕਿ ਜਿਹੜੀ ਤੁਸੀਂ ਇੱਕ ਇੱਕ ਚੀਜ਼ ਸ਼ਹਿ- ਸ਼ਹਿਰ ਦੀ ਜਿਹੜੀ ਹੈ ਚੁਣ ਚੁਣ ਕੇ ਲੈ ਕੇ ਆਉਂਦੇ ਹੋ। ਮੈਂ ਇੱਕ ਗੱਲ ਜ਼ਰੂਰ ਤੁਹਾਡੇ ਮੀਡੀਆ ਦੇ ਥਰੂ ਕਹਿਣੀ ਚਾਹੂੰਗਾ ਕਿ ਇਸ ਵੇਲੇ ਜੋ ਗੁਰੂ ਨਗਰੀ ਦੇ ਹਾਲਾਤ ਟ੍ਰੈਫਿਕ ਦੇ ਬਣੇ ਨੇ, ਉਹਦੀ ਜ਼ਿੰਮੇਦਾਰ ਜਿਹੜੇ ਆ ਪੁਲਿਸ ਪ੍ਰਸ਼ਾਸਨ ਤੇ ਹੈ ਹੀ ਆ, ਲੇਕਿਨ ਨਾਗਰਿਕ ਵੀ ਜਿਹੜੇ ਨੇ ਇੱਥੋਂ ਦੇ, ਉਹ ਜ਼ਿਆਦਾ ਇਹਦੇ ਜ਼ਿੰਮੇਦਾਰ ਨੇ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਹਰ ਨਾਗਰਿਕ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਰੋਂਗ ਸਾਈਡ ਗੱਡੀਆਂ ਲਾ ਜਾਣੀਆਂ, ਰੋਂਗ ਸਾਈਡ ਸਕੂਟਰ ਲਾ ਜਾਣੇ, ਦੁਕਾਨਦਾਰ ਭਰਾ ਸਾਡੇ ਜਿੰਨਾ ਮਾਲ ਅੰਦਰ ਪਿਆ ਹੁੰਦਾ, ਉਹਦੇ ਨਾਲ ਡੇਢ ਗੁਣਾ ਮਾਲ ਜਿਹੜਾ ਉਹ ਬਾਹਰ ਇਹਨਾਂ ਸੜਕਾਂ ਤੇ ਲਾਇਆ ਹੁੰਦਾ। ਇਹੋ ਹੀ ਕਾਰਨ ਨੇ ਬਾਰ-ਬਾਰ ਜਿਹੜੇ ਐਕਸੀਡੈਂਟ ਹੁੰਦੇ ਨੇ, ਲੋਕ ਇੱਕ ਦੂਜੇ ਦੇ ਨਾਲ ਕਲਪਦੇ ਨੇ। ਅਨਸੈਸਰੀ ਗੱਡੀਆਂ ਉੱਥੇ ਲੱਗੀਆਂ ਹੁੰਦੀਆਂ ਗੋਲਬਾਗ ਬਾਹਰ ਮੇਨ ਤੇ, ਔਰ ਬਿਨਾਂ ਵਜ੍ਹਾ ਤੋਂ ਲੋਕਾਂ ਦੀਆਂ ਖਰਾਬ ਹੋਈਆਂ ਗੱਡੀਆਂ ਮਕੈਨਿਕ ਉੱਥੇ ਲਾ ਛੱਡਦੇ ਆ। ਕੋਈ ਪੰਜ ਪੰਜ ਚਾਰ ਚਾਰ ਮਹੀਨੇ ਉੱਥੇ ਪਈਆਂ ਰਹਿੰਦੀਆਂ, ਇਸ ਤਰ੍ਹਾਂ ਹੀ ਪਈਆਂ ਰਹਿੰਦੀਆਂ। ਜਿਹਦਾ ਜੀ ਕਰਦਾ ਉੱਥੇ ਟਰੱਕ ਖੜੇ ਕਰ ਦਿੰਦਾ, ਜਿਹਦਾ ਜੀ ਕਰਦਾ ਉੱਥੇ ਬੱਸਾਂ ਖੜੀਆਂ ਕਰ ਦਿੰਦਾ। ਕਿਉਂ? ਇਹਦਾ ਕੋਈ ਜ਼ਿੰਮੇਦਾਰ ਨਹੀਂ।
ਸ਼ਹਿਰ ਦੀ ਜੋ ਸਮੱਸਿਆ ਜੀ, ਟ੍ਰੈਫਿਕ ਦੀ ਸਮੱਸਿਆ, ਜਿੱਦਾਂ ਰਜਿੰਦਰ ਜੀ ਨੇ ਦੱਸਿਆ ਵੀ ਬਹੁਤ ਭਿਆਨਕ ਸਮੱਸਿਆ ਹੈ। ਜਿੰਨਾ ਅੰਮ੍ਰਿਤਸਰ ਟੂਰਿਸਟ ਇੱਥੇ ਆ ਰਿਹਾ ਔਰ ਉਨੀ ਹੀ ਸਮੱਸਿਆ ਜਿਹੜੀ ਹੈ ਟ੍ਰੈਫਿਕ ਦੀ ਵੱਧਦੀ ਆ ਰਹੀ ਹੈ। ਖਾਸ ਕਰਕੇ ਸਲਾਮਾਬਾਦ ਚੌਂਕ ਦੇ ਵਿੱਚ ਇੰਨਾ ਕੁ ਰਾਤ ਨੂੰ ਬੁਰੀ ਹਾਲਤ ਹੁੰਦੀ ਆ ਵੀ ਉੱਥੇ ਤਿੰਨ ਤਿੰਨ ਘੰਟੇ ਜਾਮ ਲੱਗਾ ਰਹਿੰਦਾ। ਮੁਲਾਜ਼ਮ ਹੋਣ ਦੇ ਬਾਅਦ ਵੀ ਬਾਵਜੂਦ ਵੀ ਲੋਕ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਵੀ ਆਪਣੀ ਲਾਈਨਾਂ 'ਚ ਨਹੀਂ ਆਉਂਦੇ। ਮੇਰੀ ਇੱਕ ਮੰਗ ਹੈ ਪ੍ਰਸ਼ਾਸਨ ਨੂੰ ਵੀ ਉੱਥੇ ਕਮ ਸੇ ਕਮ ਲਾਈਟ ਲੱਗਣੀ ਚਾਹੀਦੀ ਹੈ ਵੀ ਜਿਹੜੀ ਲਾਈਟ ਤਿੰਨਾਂ ਰਸਤਿਆਂ ਨੂੰ ਜਾਵੇ, ਚੌਂਕ ਨੂੰ ਉੱਧਰ ਵੀ ਜਾਵੇ ਤੇ ਉਸ ਤਰੀਕੇ ਨਾਲ ਲੋਕੀ ਉੱਥੋਂ ਲੰਘਣ। ਔਰ ਪੁਤਲੀ ਘਰ ਚੌਂਕ ਦੇ ਵਿੱਚ ਵੀ ਜਿਹੜੀ ਆ ਬੜੀ ਭਿਆਨਕ ਸਮੱਸਿਆ ਹੈ ਇਹਦੀ ਟ੍ਰੈਫਿਕ ਦੀ। ਸਾਰੇ ਹੈ ਤਾਂ ਸਾਰੇ ਅੰਮ੍ਰਿਤਸਰ 'ਚ ਹੀ ਹੈ, ਲੇਕਿਨ ਜਿਹੜੇ ਮੇਨ ਚੌਂਕ ਨੇ ਜਿੱਥੇ ਜ਼ਿਆਦਾ ਦੋ ਦੋ ਤਿੰਨ ਤਿੰਨ ਘੰਟੇ ਟ੍ਰੈਫਿਕ ਜਾਮ ਰਹਿੰਦੀ ਆ, ਅਸੀਂ ਪ੍ਰਸ਼ਾਸਨ ਨੂੰ ਧਿਆਨ ਦਿਵਾਉਣਾ ਚਾਹੁੰਦੇ ਵੀ ਉੱਧਰ ਖਿਆਲ ਕੀਤਾ ਜਾਵੇ।
ਗੁਰੂ ਨਗਰੀ ਦੇ ਵਿੱਚ ਦਿਨ ਬ ਦਿਨ ਵੱਧ ਰਹੀ ਟ੍ਰੈਫਿਕ ਸਮੱਸਿਆ ਅਤੇ ਵੱਧ ਰਹੀ ਇੰਕਰੋਚਮੈਂਟ ਲੋਕਾਂ ਨੂੰ ਜਿੱਥੇ ਪਰੇਸ਼ਾਨੀ ਦਾ ਕਾਰਨ ਬਣ ਰਹੀ ਹੈ, ਉੱਥੇ ਹੀ ਜੇ ਗੱਲ ਕਰ ਲਈਏ ਸ਼ਹਿਰ ਦੇ ਭਰ ਦੇ ਵਿੱਚ ਅੱਜ ਟ੍ਰੈਫਿਕ ਜਾਮ ਦਾ ਹਾਲ ਦੇਖਣ ਨੂੰ ਮਿਲਦਾ ਹੈ। ਜਗ੍ਹਾ ਜਗ੍ਹਾ ਦੇ ਉੱਤੇ ਲੋਕਾਂ ਵੱਲੋਂ ਰੋਂਗ ਸਾਈਡ ਪਾਰਕਿੰਗ ਕੀਤੀ ਜਾਂਦੀ ਹੈ। ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਨਾਲੋਂ ਦੁਕਾਨਾਂ ਦੀ ਹੱਦ ਨਾਲੋਂ ਜ਼ਿਆਦਾ ਬਾਹਰ ਜਿਹੜਾ ਸਮਾਨ ਲਗਾ ਕੇ ਜਿਹੜਾ ਜਾਮ ਕੀਤਾ ਜਾ ਰਿਹਾ, ਜਿਹਦੇ ਸਬੰਧ ਦੇ ਵਿੱਚ ਲੋਕਾਂ ਵੱਲੋਂ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੂੰ ਇੱਕੋ ਹੀ ਮੰਗ ਕੀਤੀ ਗਈ ਹੈ ਕਿ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਦੇ ਲਈ ਪੁਰਜ਼ੋਰ ਜਿਹੜੀ ਅਪੀਲ ਕੀਤੀ ਹੈ, ਜੰਗੀ ਪੱਧਰ ਦੇ ਉੱਤੇ ਜਿਹੜੇ ਉਪਰਾਲੇ ਕੀਤੇ ਜਾਣ ਤਾਂ ਜੋ ਸ਼ਹਿਰ ਵਾਸੀਆਂ ਨੂੰ ਸੜਕਾਂ ਤੋਂ ਇੱਕ ਸਾਈਡ ਤੋਂ ਦੂਸਰੀ ਸਾਈਡ ਵਿੱਚ ਪਹੁੰਚਣ ਵਿੱਚ ਕਿਸੇ ਵੀ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, ਫਾਸਟਵੇ ਨਿਊਜ਼, ਅੰਮ੍ਰਿਤਸਰ।
ਮੈਤ੍ਰੇਅ ਦਾਦਾ ਸ਼੍ਰੀ ਜੀ ਦੀ ਕਿਰਪਾ ਅਤੇ ਮਾਰਗਦਰਸ਼ਨ ਵਿੱਚ ਕੀਤੀ ਗਈ ਇੱਕ ਡੂੰਘੀ ਅਧਿਆਤਮਕ ਪ੍ਰਕਿਰਿਆ ਦੇਵ ਦੀਕਸ਼ਾ ਦਾ ਆਯੋਜਨ ਇੱਕ ਦਸੰਬਰ ਐਤਵਾਰ ਨੂੰ ਦੁਪਹਿਰ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਪ੍ਰਾਚੀਨ ਸ਼ਿਵਾਲਾ ਮੰਦਿਰ ਰਾਣੀ ਕਾ ਬਾਗ ਵਿੱਚ ਕੀਤਾ ਜਾਏਗਾ। ਇਸ ਅਧਿਆਤਮਕ ਪ੍ਰੋਗਰਾਮ ਵਿੱਚ ਹਰ ਕੋਈ ਆ ਕੇ ਆਪਣੇ ਪਰਮਾਤਮਾ ਨਾਲ ਜੁੜ ਸਕਦਾ ਹੈ। ਇਹ ਇੱਕ ਸੁਨਹਿਰੀ ਮੌਕਾ ਹੈ ਜਿਸ ਵਿੱਚ ਭਾਗਵਤ ਕਿਰਪਾ ਦਾ ਅਨੁਭਵ ਕੀਤਾ ਜਾ ਸਕਦਾ ਹੈ। ਅੰਮ੍ਰਿਤਸਰ ਦੇ ਪਿੰਡ ਸੰਗਨਾ ਵਿਖੇ ਮੋਟਰਸਾਈਕਲ ਦੀ ਕਿਸ਼ਤ ਦੇ ਪੈਸੇ ਲੈਣ ਗਏ ਰਿਕਵਰੀ ਵਾਲੇ ਨੌਜਵਾਨਾਂ ਵੱਲੋਂ ਕਿਸ਼ਤ ਨਾ ਮਿਲਣ ਤੇ ਗੋਲੀਆਂ ਚਲਾਈਆਂ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਗੁਰਲਾਲ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਇੱਕ ਮੋਟਰਸਾਈਕਲ ਕਿਸ਼ਤਾਂ ਤੇ ਲਿਆ ਸੀ ਅਤੇ ਜਿਸ ਦੀ ਕਿਸ਼ਤ ਲੇਟ ਹੋਣ ਕਰਕੇ ਰਿਕਵਰੀ ਵਾਲੇ ਲਗਾਤਾਰ ਹੀ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਸਨ। ਪੁਲਿਸ ਦਾ ਆਖਣਾ ਹੈ ਕਿ ਸੀਸੀਟੀਵੀ ਖੰਗਾਲ ਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਕਿਸ਼ਤਾਂ ਵਾਲੇ ਪੈਸੇ ਲੈਣ ਆਏ ਸੀ, ਠੀਕ ਹੈ। ਬੰਦੇ ਮੇਰੇ ਦਾ ਮੋਟਰਸਾਈਕਲ ਹੀ ਕੰਮ ਕਰਦਾ ਮੇਰੇ ਕੋਲ। ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ। ਮੈਂ ਕਿਹਾ, ਸਰ, ਪਰਸੋਂ ਪੈਸੇ ਆਪਣੇ ਲੈ ਜਿਓ ਆ ਕੇ। ਕਹਿੰਦੇ, ਅੱਜ ਅਸੀਂ ਲੈ ਕੇ ਜਾਣੇ, ਜਾਂ ਮੋਟਰਸਾਈਕਲ ਲੈ ਕੇ ਜਾਣਾ ਜਾਂ ਪੈਸੇ ਲੈ ਕੇ ਜਾਣੇ ਆ। ਮੈਂ ਕਿਹਾ, ਮੋਟਰਸਾਈਕਲ ਮੇਰੇ ਕੋਲ ਆ। ਕਹਿੰਦੇ, ਤੂੰ ਕਿੱਥੇ ਆ? ਮੈਂ ਕਿਹਾ, ਮੈਂ ਕੀ ਮਾਲੇ ਆ। ਮੈਂ ਆਪ- ਆਪਣੇ ਵੱਲੋਂ ਤੇ ਜਾਨ ਛਡਾਈ, ਠੀਕ ਆ। ਫੇਰ ਮੈਨੂੰ ਫੋਨ ਆਇਆ, ਕਹਿੰਦੇ, ਕਿੱਥੇ ਆ? ਮੈਂ ਕਿਹਾ, ਮੈਂ ਪਿੰਡ ਕਣਕ ਬੀਜਣ ਦਿਆਂ ਵਾਂ। ਉਹ ਮੇਰੇ ਕੋਲ ਆਏ, ਮੇਰੇ ਨਾਲ ਬਹਿਸਬਾਜ਼ੀ ਕਰਕੇ ਗਏ। ਇੱਥੇ ਮੈਂ ਰੋਟੀ ਖਾਣ ਦਿਆਂ ਹਾਂ। ਮੇਰੇ ਨਾਲ ਬਹਿਸਬਾਜ਼ੀ ਕਰਕੇ ਦੋ ਜਣੇ ਚਲ ਗਏ ਆ। ਤਿੰਨ ਵਜੇ ਫੇਰ ਆਏ, ਮੈਂ ਆਪਣੀ ਕਣਕ ਬੀਜਣ ਦਿਆਂ ਹਾਂ ਪੈਲੀ ਦੇ ਵਿੱਚ। ਮੈਂ ਟਰੈਕਟਰ ਆਪਣਾ ਚੱਲਦਾ ਛੱਡ ਕੇ ਆਪਣੀ ਜਾਨ ਬਚਾਈ ਆ। ਤੀਹ ਪੈਂਤੀ ਮੋਟਰਸਾਈਕਲ ਸੀ, ਪੰਜਾਹ ਜਣੇ ਸੀ ਉਹ। ਤਿੰਨ ਉਹਨਾਂ ਨੇ ਮੇਰੇ ਮਗਰ ਫਾਇਰ ਕੀਤੇ ਆ, ਗੋਲੀਆਂ ਚਲਾਈਆਂ ਤਿੰਨ।
ਸਾਂਗਣੇ ਪਿੰਡ ਚ ਆਏ ਆ ਤੇ ਇਹਨਾਂ ਦੀ ਕਾਲ ਆਈ ਵੀ ਇੱਥੇ ਗੋਲੀ ਚੱਲੀ ਆ। ਜੇ ਵੈਰੀਫਾਈ ਕਰ ਰਹੇ ਆ, ਗੋਲੀ ਚੱਲੀ ਤੇ ਜ਼ਰੂਰ ਜਿਹੜੇ ਕੋਈ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਅਜੇ ਨਹੀਂ ਕੋਈ ਖੋਲਾਂ ਵਾਲੇ ਪਾਸੇ ਗਏ, ਨਾ ਖੋਲ ਮਿਲੇ।
ਹਾਂ।
ਜੇ ਖੋਲ ਮਿਲਣਗੇ ਤੇ ਪਤਾ ਲੱਗ ਜਾਊਗਾ, ਕਲੀਅਰ ਹੋ ਜਾਊਗਾ ਫਿਰ ਵੀ ਗੋਲੀ ਚੱਲੀ।
ਤਾਂ ਸਰ ਤੋਂ
ਇਹਨਾਂ ਦੇ ਕਹਿਣ ਤੇ ਆ ਆਂਦੇ ਤੀਹ ਪੈਂਤੀ ਮੋਟਰਸਾਈਕਲ ਆਏ ਆ।
ਕਹਿੰਦੇ ਸੀਸੀਟੀਵੀ ਆਈ ਸੀ ਕੋਈ ਸਾਹਮਣੇ ਆਈ ਸੀਸੀਟੀਵੀ?
ਤੇ ਮੇਰੇ ਕੋਲ ਅਜੇ ਨਹੀਂ ਆਈ, ਜਦੋਂ ਆਈ ਆਪ ਦੇਖਾਂਗੇ, ਜੇ ਹੋਈ ਤੇ ਜ਼ਰੂਰ ਵੇਖਾਂਗੇ।
ਹਾਂ ਹਾਂ ਕਾਰਵਾਈ ਕਰਨੀ।
ਨਹੀਂ, ਰਿਕਵਰੀ ਵਾਲੇ ਨੂੰ ਇਦਾਂ ਨਹੀਂ ਕਰਨਾ ਚਾਹੀਦਾ।
ਹਾਂ,
ਨਹੀਂ ਹੈਗਾ ਤੇ ਕੋਈ ਸਾਡੇ ਕੋਲ ਅ, ਆਣ ਕੇ ਦੱਸਣ ਵੀ ਆਹ ਆਹ ਪ੍ਰੋਬਲਮ ਹੈ ਸਾਨੂੰ, ਸਾਡੇ ਕਿਸ਼ਤ ਨਹੀਂ ਤਾਰ ਰਿਹਾ ਕੋਈ, ਤੇ ਅਸੀਂ ਉਹਨਾਂ ਦੀ ਹੈਲਪ ਕਰਾਂਗੇ।
ਪੁਲਿਸ ਪ੍ਰਸ਼ਾਸਨ ਨੂੰ। ਹੂੰ, ਬਿਲਕੁਲ।
ਠੀਕ ਹੈ, ਇਹ ਚੀਜ਼ ਜਿਹੜੀ ਗਲਤ ਹੈ, ਜੇ ਉਹਨਾਂ ਜੇ ਉਹਨਾਂ ਨੇ ਇਦਾਂ ਕੀਤਾ ਫਿਰ ਗਲਤ ਹੈ।
ਹੂੰ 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 ਹੂੰ। ਧੱਕੇਸ਼ਾਹੀ ਨਹੀਂ ਚੱਲਦੀ।
ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਨੇ ਅਚਨਚੇਤ ਰਜਿਸਟਰਾਰ ਦਫ਼ਤਰ ਅੰਮ੍ਰਿਤਸਰ ਇੱਕ, ਦੋ ਅਤੇ ਤਿੰਨ ਪਹੁੰਚ ਕੇ ਚੈਕਿੰਗ ਕੀਤੀ। ਉਹਨਾਂ ਨੇ ਇਸ ਮੌਕੇ ਰਜਿਸਟਰੀ ਕਰਵਾਉਣ ਆਏ ਲੋਕਾਂ ਨੂੰ ਮਿਲ ਕੇ ਵਿਭਾਗ ਅਤੇ ਦਫ਼ਤਰਾਂ ਬਾਰੇ ਉਹਨਾਂ ਦੀ ਫੀਡਬੈਕ ਵੀ ਲਈ। ਇਸ ਤੋਂ ਇਲਾਵਾ ਉਹਨਾਂ ਨੇ ਕੱਲ੍ਹ ਹੋਈਆਂ ਰਜਿਸਟਰੀਆਂ ਦਾ ਰਿਕਾਰਡ ਵੇਖਿਆ ਅਤੇ ਹਦਾਇਤ ਕੀਤੀ ਕਿ ਰਜਿਸਟਰੀ ਉਸੇ ਦਿਨ ਦਸਤਖਤ ਕਰਕੇ ਮਾਲਕਾਂ ਦੇ ਹਵਾਲੇ ਕੀਤੀਆਂ ਜਾਣ।
ਅੰਮ੍ਰਿਤਸਰ ਦੇ ਇੰਦਰਾ ਕਲੋਨੀ ਇਲਾਕੇ ਦੇ ਵਿੱਚ ਈਸਾਈ ਧਰਮ ਦਾ ਪ੍ਰਚਾਰ ਕਰਵਾਉਣ ਤੇ ਗੁਆਂਢੀਆਂ ਨੇ ਇੱਕ ਵਿਅਕਤੀ ਨਾਲ ਕੁੱਟਮਾਰ ਕੀਤੀ। ਜ਼ਖਮੀ ਹੋਏ ਵਿਅਕਤੀ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਇਹ ਮਾਮਲਾ ਪੁਰਾਣੀ ਰੰਜਿਸ਼ ਦਾ ਹੈ। ਇਸ ਝਗੜੇ ਦਾ ਈਸਾਈ ਧਰਮ ਦੇ ਪ੍ਰਚਾਰ ਨਾਲ ਕੋਈ ਲੈਣ ਦੇਣ ਨਹੀਂ ਹੈ।
ਗੱਲਬਾਤ ਇਹ ਹੋਈ ਹੈ ਕਿ ਪਾਸਟਰ ਜੀ ਸਵੇਰੇ ਜਤਿੰਦਰ ਪਾਸਟਰ ਜੀ ਨਾ ਪ੍ਰੇਅਰ ਕਰਦੇ ਪਏ ਸੀ ਪੁਲਪਟ ਤੇ ਬਹਿ ਕੇ। ਕੁਛ ਗੁੰਡੇ ਆਏ, ਪੰਦਰਾਂ ਗੁੰਡੇ ਆਏ। ਪਹਿਲਾਂ ਉਹਨਾਂ ਦੇ ਸਿਰ ਤੇ ਉਹਨਾਂ ਨੇ ਰਾਟ ਮਾਰੀ, ਮੁੜ ਕੇ ਚਾਕੂ ਮਾਰਿਆ, ਮੁੜ ਕੇ ਮੇਰੇ ਤੇ ਬੇਟੇ ਨੂੰ, ਮੈਨੂੰ ਤੇ ਮੇਰੇ ਬੇਟੇ ਨੂੰ ਧੂਹ ਕੇ ਬਾਹਰ ਗਲੀ 'ਚ ਉਹਨਾਂ ਨੇ ਕੁੱਟਿਆ ਦੋਨਾਂ ਨੂੰ। ਫਿਰ ਸਾਨੂੰ ਨਹੀਂ ਪਤਾ ਲੱਗਾ, ਪਾਸਟਰ ਜੀ ਉੱਥੇ ਡਿੱਗ ਪਏ ਆ ਬੇਹੋਸ਼ ਹੋ ਗਏ।
ਕੌਣ ਸੀਗੇ?
ਉਹ ਸਾਡੇ ਨਾਲ ਦੇ ਗਵਾਂਢੀ ਆ, ਜਤਿੰਦਰ ਕੌਰ ਆ ਉਹ ਜਨਾਨੀ ਦਾ ਨਾਮ, ਉਹਦਾ ਸ਼ੌਲ ਸ਼ੂਲ ਸਾਡੇ ਘਰੇ ਹੀ ਹੈ, ਸਾਰਾ ਕੁਛ ਹੀ ਹੈ।
ਇਹ ਨਾ ਜੀ ਅਹ ਸਾਨੂੰ ਇੱਕ ਸੁਬਾਹ ਕੰਪਲੇਂਟ ਆਈ ਸੀ। ਇਹ ਜਿਹੜੇ ਹੈਗੇ ਨੇ ਜਤਿੰਦਰ ਮਸੀਹ ਨੇ, ਵਾਸੀ ਇੰਦਰਾ ਕਲੋਨੀ ਕੋਟ ਖਾਲਸਾ, ਜਿਹੜੇ ਪਾਸਟਰ ਜੀ ਨੇ, ਤੇ ਦੂਜੇ ਪਾਸੇ ਆ ਇੱਕ ਲੇਡੀ ਹੈਗੇ ਨੇ ਜਤਿੰਦਰ ਕੌਰ, ਉਹ ਵੀ ਗਲੀ ਨੰਬਰ ਤਿੰਨ ਇੰਦਰਾ ਕਲੋਨੀ ਦੇ ਰਹਿਣ ਵਾਲੇ ਆ। ਇਹਨਾਂ ਦਾ ਕੋਈ ਨਾ ਆਪਣੇ ਗਲੀ ਦੇ ਸੀਵਰੇਜ ਦੇ ਪਾਣੀ ਨੂੰ ਲੈ ਕੇ ਇਸ਼ੂ ਚੱਲ ਰਿਹਾ। ਪ੍ਰੇਅਰ ਦੇ ਨਾਲ ਉਹਨਾਂ ਦਾ ਕੋਈ ਇਸ਼ੂ ਨਹੀਂ ਹੈਗਾ। ਉਹ ਇਹ ਗੱਲ ਹੁੰਦਾ ਵੀ ਜਦੋਂ ਇਸ਼ੂ ਬਣਾਉਣ ਵਾਸਤੇ ਕਿਸੇ ਵੀ ਗੱਲ ਨੂੰ ਕਿਸੇ ਪਾਸੇ ਲਾਇਆ ਜਾ ਸਕਦਾ ਆ, ਬਟ ਜਿਹੜਾ ਇਹਨਾਂ ਦਾ ਝਗੜਾ ਆ ਉਹ ਇਹ ਨਹੀਂ ਗਾ ਵੀ ਅੱਜ ਦਾ ਆ, ਉਹ ਪਹਿਲਾਂ ਵੀ ਇਹਨਾਂ ਦਾ ਝਗੜਾ ਚੱਲਦਾ ਆ ਔਰ ਹਾਇਰ ਅਥਾਰਟੀ ਦੇ ਕੋਲ ਵੀ ਇਹਨਾਂ ਦੀਆਂ ਕੰਪਲੇਂਟਸ ਚੱਲਦੀਆਂ ਰਹੀਆਂ ਆ। ਤੇ ਜਿਹੜਾ ਝਗੜਾ ਹੋਇਆ ਉਹ ਸਵੇਰੇ ਸਡਨਲੀ ਹੋਇਆ, ਉਹਦੇ ਨਾਲ ਚਰਚ ਦਾ ਕੋਈ ਮਤਲਬ ਨਹੀਂ ਹੈਗਾ। ਕਾਰਵਾਈ ਉਹਦੇ ਸਟੇਟਮੈਂਟ ਲਿਖ ਰਹੇ ਆ, ਜੋ ਸਟੇਟਮੈਂਟ ਦੇਗਾ, ਜੋ ਉਹਦੀ ਇੰਜਰੀ ਦੀ ਰਿਪੋਰਟ ਹੋਏਗੀ, ਉਹਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ।
ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਦੀ ਯੋਗ ਅਗਵਾਈ ਹੇਠ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਾਰਡਰ ਏਰੀਆ ਦੇ ਵਿਕਾਸ ਲਈ ਇੱਕ ਨਿਵੇਕਲੀ ਪਹਿਲਕਦਮੀ ਕਰਦੇ ਹੋਏ ਬਲਾਕ ਰਮਦਾਸ ਦੇ ਸਰਹੱਦੀ ਖੇਤਰ ਦੇ ਪਿੰਡ ਜੱਟਾਂ ਦੇ ਸਰਕਾਰੀ ਹਾਈ ਸਕੂਲ ਵਿੱਚ ਸਮੂਹ ਵਿਭਾਗਾਂ ਨਾਲ ਮਿਲ ਕੇ ਇੱਕ ਵਿਸ਼ੇਸ਼ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਸਰਹੱਦੀ ਖੇਤਰ ਦੇ ਲੋਕਾਂ ਨੂੰ ਕੇਂਦਰ ਅਤੇ ਪੰਜਾਬ ਸਰਕਾਰ ਵੱਲੋਂ ਚਲਾਈਆਂ ਜਾਂਦੀਆਂ ਭਲਾਈ ਸਕੀਮਾਂ ਸੰਬੰਧੀ ਜਾਗਰੂਕ ਕੀਤਾ ਗਿਆ। ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਵੱਲੋਂ ਸਿਵਲ ਹਸਪਤਾਲ ਅਜਨਾਲਾ ਦੀ ਅਚਨਚੇਤ ਚੈਕਿੰਗ ਕੀਤੀ ਗਈ ਅਤੇ ਹਸਪਤਾਲ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਉਹਨਾਂ ਹਸਪਤਾਲ ਅੰਦਰ ਸਫਾਈ ਦੀ ਕਮੀ ਪੇਸ਼ੀ ਨੂੰ ਲੈ ਕੇ ਹਸਪਤਾਲ ਪ੍ਰਸ਼ਾਸਨ ਨੂੰ ਹਦਾਇਤਾਂ ਵੀ ਦਿੱਤੀਆਂ। ਉਹਨਾਂ ਹਸਪਤਾਲ ਵਿੱਚ dispensary, laboratory, X ray room ਅਤੇ ਵਾਰਡਾਂ ਦੀ ਵੀ ਚੈਕਿੰਗ ਕੀਤੀ।
ਐਸਡੀਐਚ ਅਜਨਾਲਾ ਦੀ ਚੈਕਿੰਗ ਕੀਤੀ ਹੈ, ਰੂਟੀਨ 'ਚ ਹੀ ਚੈੱਕ ਕੀਤਾ ਹੈ ਤਾਂ ਕਿ ਅ, ਮਤਲਬ ਸਾਰੇ ਸਟਾਫ ਦੀ ਹਾਜ਼ਰੀ ਅਤੇ ਬਾਕੀ ਸਿਸਟਮ ਦੇਖਣ ਲਈ ਰੂਟੀਨ ਚੈੱਕਅਪ ਚੈਕਿੰਗ ਕੀਤੀ ਹੈ। ਠੀਕ ਹੈ, ਸਾਰਾ ਕੁਝ ਠੀਕ ਕੰਮ ਚੱਲ ਰਿਹਾ ਹੈ। ਕੁਝ ਥੋੜ੍ਹੀਆਂ ਬਹੁਤੀਆਂ ਸੀਗੀਆਂ ਜਿਹੜੀਆਂ ਕਮੀ ਸਫਾਈ ਵਗੈਰਾ ਤੋਂ, ਉਹ ਬਾਕੀ ਇਹਨਾਂ ਨੂੰ ਇੰਸਟਰਕਸ਼ਨਸ ਦੇ ਦਿੱਤੀਆਂ। ਬਾਕੀ ਸਾਨੂੰ ਉੱਪਰੋਂ ਆਰਡਰ ਆਏ ਸੀ, ਵਿੰਟਰ ਪ੍ਰੀਪੇਅਰਡਨੈਸ ਦੇਖਣੀ ਸੀ। ਇਹਨਾਂ ਨੂੰ ਪੰਦਰਾਂ ਦਿਨ ਪਹਿਲਾਂ ਕਿਹਾ ਹੋਇਆ ਸੀ ਕਿ ਪੰਦਰਾਂ ਨਵੰਬਰ ਤੋਂ ਵਿੰਟਰ ਸੀਜ਼ਨ ਸ਼ੁਰੂ ਹੋ ਰਿਹਾ, ਉਹਦੇ ਰਿਗਾਰਡਿੰਗ ਤਿਆਰੀ ਕਰਵਾਉਣੀ ਹੈ ਤੇ ਉਹਦੇ ਰਿਗਾਰਡਿੰਗ ਜਿਵੇਂ ਕੋਈ ਸ਼ੀਸ਼ੇ ਵਗੈਰਾ ਟੁੱਟੇ ਸੀ, ਉਹ ਚੈੱਕ ਕਰਨੇ ਸੀ, ਉਹ ਸਾਰਾ ਇਹਨਾਂ ਨੇ ਤਿਆਰ ਕਰਵਾ ਲਿਆ। ਬਲੈਂਕਟਸ ਵਗੈਰਾ ਸਭ ਦੇ ਇਸ਼ੂ ਕੀਤੇ ਹੋਏ ਆ।
ਇਹ ਸਾਰਾ ਕੁਝ ਚੈੱਕ ਕਰਨਾ ਸੀ, ਉਹ ਠੀਕ ਪਾਇਆ ਗਿਆ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway movie channel number ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਭਗਵਾਨ ਵਾਲਮੀਕੀ ਮਜਬੀ ਸਿੱਖ ਧਰਮ ਸਮਾਜ ਦੇ ਮੁੱਖ ਸੰਚਾਲਕ ਪ੍ਰਦੀਪ ਗੱਬਰ ਦੀ ਅਗਵਾਈ ਹੇਠ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਵਫਦ ਨੇ ਐਸਡੀਐਮ ਇੱਕ ਗੁਰਸਿਮਰਨ ਸਿੰਘ ਢਿੱਲੋਂ ਨਾਲ ਮੁਲਾਕਾਤ ਕੀਤੀ ਅਤੇ ਮੰਗ ਪੱਤਰ ਸੌਂਪਿਆ। ਇਸ ਮੌਕੇ ਜਥੇਬੰਦੀ ਦੇ ਦਿਹਾਤੀ ਪ੍ਰਧਾਨ ਅਮਰੀਕ ਨਾਥ, ਦਿਹਾਤੀ ਜ਼ਿਲ੍ਹਾ ਪ੍ਰਧਾਨ ਪ੍ਰਭਜੋਤ ਕੌਰ, ਸ਼ਹੀਦ ਬਾਬਾ ਜੀਵਨ ਸਿੰਘ ਵਿਦਿਅਕ ਭਲਾਈ ਟਰਸਟ ਪ੍ਰਧਾਨ ਤਰਸੇਮ ਸਿੰਘ ਮੱਟੂ ਵੀ ਮੌਜੂਦ ਸਨ।
ਕੀਤੇ ਕਰਮਾਂ ਤੇ ਮਾਨਯੋਗ ਬਾਬਾ ਸਾਹਿਬ ਜੀ ਜਿਹੜੇ ਉਹਨਾਂ ਦੀ ਪਵਿੱਤਰ ਕਲਮ ਤੇ ਚਲੇ ਨੇ, ਉਹਨਾਂ ਦੇ ਲਿਖੇ ਸੰਵਿਧਾਨ ਤੇ ਸਾਰੀ ਦੁਨੀਆ ਚੱਲਦੀ ਹੈ। ਉਹਨਾਂ ਦੇ ਜਿੱਥੇ ਮੁੱਖ ਦਵਾਰ ਹੈ, ਉੱਥੇ ਜਿਹੜੇ ਸੇਵਾਦਾਰ ਆ ਉਹ ਐਸਸੀ ਭਾਈਚਾਰੇ ਦੇ ਨਹੀਂ ਲਗਾਏ, ਜਨਰਲ ਪਰਿਵਾਰ ਦੇ ਲਗਾਏ ਆ। ਅਸੀਂ ਮਾਨਯੋਗ ਡੀ ਸੀ ਸਾਹਿਬ ਅੱਗੇ ਬੇਨਤੀ ਕਰਕੇ ਆਏ ਹਾਂ, ਜਿਹੜਾ ਸਾਡਾ ਭਾਈਚਾਰਾ ਬਹੁਤ ਗਰੀਬ ਹੈ, ਉਹਨਾਂ ਦੇ ਘਰ ਦੀ ਰੋਟੀ ਚੁੱਲ੍ਹੇ ਨਹੀਂ ਚੱਲਦੇ, ਚਾਹੇ ਉਹਨਾਂ ਨੂੰ ਰਵਿਦਾਸ ਭਾਈਚਾਰੇ 'ਚੋਂ ਲਾਏ ਜਾਣ, ਚਾਹੇ ਵਾਲਮੀਕੀ ਭਾਈਚਾਰੇ 'ਚੋਂ, ਮਜ਼੍ਹਬੀ ਭਾਈਚਾਰੇ 'ਚੋਂ ਲਾਏ ਜਾਣ। ਔਰ ਹਲਕਾ ਰਈਏ ਦੇ ਵਿੱਚ ਇੱਕ ਬਹੁਤ ਹੀ ਸਰਕਾਰੀ ਜਗ੍ਹਾ ਪਈ ਹੈ, ਜਿੱਥੇ ਬੱਚਿਆਂ ਦੇ ਖੇਡਣ ਵਾਸਤੇ ਔਰ ਉੱਥੇ ਇੱਕ ਥੋੜ੍ਹਾ ਜਿਹਾ ਹੋਰ ਛੋਟੇ ਛੋਟੇ ਕਾਫੀ ਕੰਮ ਨੇ ਜਿਹੜੇ ਲਿਖਤੀ ਦੇ ਕੇ ਆਏ ਹਾਂ।
ਕਿ ਸਾਡੇ ਰਈਏ ਦੇ ਵਿੱਚ ਇੱਕ ਡਾਕਟਰ ਅੰਬੇਡਕਰ ਸਾਹਿਬ ਦੇ ਨਾਂ 'ਤੇ ਪਾਰਕ ਜਿਹੜੀ ਉਹ ਬਣਾਈ ਜਾਵੇ। ਇਸ ਤੋਂ ਇਲਾਵਾ ਅਸੀਂ ਚਾਹੁੰਦੇ ਸੀ ਜੀਟੀ ਰੋਡ 'ਤੇ ਖਾਲੀ ਜਗ੍ਹਾ ਪੁਲ ਦੇ ਥੱਲੇ ਪਈ ਹੈ ਵਾਧੂ, ਉੱਥੇ ਬਾਬਾ ਸਾਹਿਬ ਦਾ ਇੱਕ ਸਟੈਚੂ ਲਾਇਆ ਜਾਵੇ ਅਤੇ ਨਾਲ ਹੀ ਚੌਂਕ ਦਾ ਨਾਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਨਾਂ 'ਤੇ ਰੱਖਿਆ ਜਾਵੇ।
ਜੀ, ਸਾਡੇ ਕੋਲ ਗਵਰ ਸਾਹਿਬ ਅੱਜ ਆਏ ਸੀਗੇ। ਇਹਨਾਂ ਦੇ ਤਿੰਨ ਮੰਗ ਪੱਤਰ ਸਾਨੂੰ ਅੱਜ ਦੇ ਕੇ ਗਏ ਨੇ। ਇੱਕ ਹੈਗਾ ਇਹਨਾਂ ਦਾ ਜਿਹੜਾ ਬਾਬਾ ਬਕਾਲਾ ਸਾਹਿਬ ਨਾਲ ਰਿਲੇਟਡ ਹੈ ਜੀ, ਆਲ ਇੰਡੀਆ ਬੁੱਧਿਸਟ ਫੋਰਮ ਦਾ। ਦੂਸਰਾ ਵੀ ਬਾਬਾ ਬਕਾਲਾ ਸਾਹਿਬ ਨਾਲ ਰਿਲੇਟਡ ਹੈਗਾ। ਇਹ ਵੀ ਅਲੱਗ-ਅਲੱਗ ਜਥੇਬੰਦੀਆਂ ਸਮਾਜ ਦੀਆਂ ਹੈਗੀਆਂ, ਉਹਨਾਂ ਵੱਲੋਂ ਦਿੱਤਾ ਗਿਆ। ਅਤੇ ਤੀਸਰਾ ਜਿਹੜਾ ਹੈਗਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਵਿੱਦਿਅਕ ਅਤੇ ਭਲਾਈ ਟਰਸਟ ਰਜਿਸਟਰਡ, ਇਹਨਾਂ ਵੱਲੋਂ ਇਹ ਦੇ ਕੇ ਗਏ ਨੇ। ਅਤੇ ਇਹ ਮੈਟਰਸ ਜਿਹੜੇ ਨੇ ਕੁਝ ਗਵਰਨਮੈਂਟ ਲੈਵਲ 'ਤੇ ਭੇਜਣ ਵਾਲੇ ਆ, ਕੁਝ ਐਸ ਡੀ ਐਮ ਬਾਬਾ ਬਕਾਲਾ ਨਾਲ ਰਿਲੇਟਡ ਨੇ, ਅਤੇ ਅਸੀਂ ਇਹਦੇ 'ਤੇ ਜਿਹੜਾ ਨੈਸੈਸਰੀ ਐਕਸ਼ਨ ਜਿਹੜਾ ਵਾ ਉਹ ਸ਼ੁਰੂ ਕਰ ਦਿੱਤਾ। ਸਮਾਜ ਨੂੰ ਵੀ ਅਸੀਂ ਦੱਸ ਦਿੱਤਾ ਕਿ ਅਸੀਂ ਇਹਦੇ ਬਾਰੇ ਇਮੀਡੀਏਟ ਐਕਸ਼ਨ ਸ਼ੁਰੂ ਕਰ ਦਿੱਤਾ।
ਰੇਲਵੇ ਡਿਵੀਜ਼ਨਲ ਦਫ਼ਤਰ ਫਿਰੋਜ਼ਪੁਰ ਵਿਖੇ ਸੰਵਿਧਾਨ ਦਿਵਸ ਮਨਾਇਆ ਗਿਆ। ਮੰਡਲ ਰੇਲਵੇ ਮੈਨੇਜਰ ਸੰਜੇ ਸ਼ਾਹੂ ਦੀ ਅਗਵਾਈ ਹੇਠ ਅਧਿਕਾਰੀਆਂ ਤੇ ਕਰਮਚਾਰੀਆਂ ਨੇ ਸਾਮੂਹਿਕ ਤੌਰ ਤੇ ਸੰਵਿਧਾਨ ਦੀ ਪ੍ਰਸਤਾਵਨਾ ਪੜ੍ਹ ਕੇ ਸੰਵਿਧਾਨ ਪ੍ਰਤੀ ਦ੍ਰਿੜ ਰਹਿਣ ਦੀ ਸਹੁੰ ਚੁੱਕੀ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਮੌਕਮਪੁਰਾ ਇਲਾਕੇ ਦੇ ਲੋਕਾਂ ਨੇ ਪੀਣ ਵਾਲੇ ਗੰਦੇ ਪਾਣੀ ਨੂੰ ਲੈ ਕੇ ਕੀਤਾ ਰੋਸ ਪ੍ਰਦਰਸ਼ਨ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਵਿਕਾਸ ਕਾਰਜਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਉੱਥੇ ਹੀ ਅੰਮ੍ਰਿਤਸਰ ਦੇ ਗਲੀ ਨੰਬਰ ਇੱਕ ਤੁੰਗ ਭਾਈ ਮੋਹਕਮਪੁਰਾ ਵਿੱਚ ਇਲਾਕਾ ਨਿਵਾਸੀਆਂ ਦੇ ਪੀਣ ਵਾਲੇ ਪਾਣੀ ਨੂੰ ਲੈ ਕੇ ਤਰਹਾਈ ਤਰਹਾਈ ਹੋਈ ਪਈ ਹੈ। ਉੱਥੇ ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦੇ ਇਲਾਕੇ ਵਿੱਚ ਪੀਣ ਵਾਲਾ ਗੰਦਾ ਪਾਣੀ ਆ ਰਿਹਾ ਹੈ ਅਤੇ ਕਦੀ ਪਾਣੀ ਲਾਲ ਰੰਗ ਦਾ ਹੁੰਦਾ ਹੈ ਅਤੇ ਕਦੀ ਨੀਲੇ ਰੰਗ ਦਾ ਅਤੇ ਕਦੀ ਮਿੱਟੀ ਦੀ ਮਿਲਾਵਟ ਵਾਲਾ ਪਾਣੀ ਆਉਂਦਾ ਹੈ, ਜਿਸ ਨਾਲ ਉਹਨਾਂ ਨੂੰ ਇਹ ਮਜਬੂਰੀ ਨਾਲ ਪੀਣਾ ਪੈਂਦਾ ਹੈ। ਉੱਥੇ ਹੀ ਇਹ ਗੰਦਾ ਪਾਣੀ ਬਿਮਾਰੀਆਂ ਨੂੰ ਨਿਯੌਤਾ ਦੇ ਰਿਹਾ ਹੈ ਅਤੇ ਇਲਾਕੇ ਦੇ ਲੋਕਾਂ ਨੂੰ ਬਿਮਾਰ ਕਰ ਰਿਹਾ ਹੈ ਅਤੇ ਇਸ ਬਾਰੇ ਕਈ ਵਾਰ ਨਗਰ ਨਿਗਮ ਦੇ ਕਰਮਚਾਰੀਆਂ ਨੂੰ ਵੀ ਜਾਣੂ ਕਰਵਾਇਆ ਹੈ, ਪਰ ਕਦੀ ਵੀ ਇਲਾਕੇ ਦੀ ਸਾਰ ਨਹੀਂ ਲਈ ਗਈ। ਇਸ ਕਰਕੇ ਇਲਾਕਾ ਨਿਵਾਸੀਆਂ ਨੇ ਮੀਡੀਆ ਰਾਹੀਂ ਪੰਜਾਬ ਸਰਕਾਰ ਤੋਂ ਵਿਕਾਸ ਕਾਰਜਾਂ ਦੀ ਗੁਹਾਰ ਲਗਾਈ ਹੈ ਤਾਂ ਜੋ ਉਹਨਾਂ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲ ਸਕੇ।
ਬਸ ਆਪਾਂ ਤਾਂ ਇਹੋ ਕਹਿੰਦੇ ਹਾਂ ਵੀ ਸਾਫ਼ ਸੁਥਰਾ ਪਾਣੀ ਆਵੇ, ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਵੇ। ਛੇ ਸੱਤ ਮਹੀਨੇ ਤੋਂ ਹੋ ਗਏ ਇਹੋ ਹੀ ਪ੍ਰੋਬਲਮ, ਕਦੇ ਪਾਣੀ ਸਾਫ਼ ਨਹੀਂ ਆ ਰਿਹਾ। ਇੱਧਰ ਉੱਧਰ ਸਮਰਸੀਬਲ ਦਾ ਪਾਣੀ ਲਿਆ ਕੇ ਅਸੀਂ ਲੋਕ ਵਰਤਦੇ ਹਾਂ। ਤੇ ਗਏ ਆਪਣੇ ਕੌਂਸਲਰ ਕੋਲ ਗਏ ਆ, ਉਹ ਕਹਿੰਦੇ ਝਾੜੂ ਵਾਲੇ ਕੋਲ ਜਾਓ। ਝਾੜੂ ਵਾਲੇ ਕੋਲ ਜਾਂਦੇ ਹਾਂ ਤਾਂ ਉਹ ਕਹਿੰਦੇ ਫਲਾਣੀ ਜਗ੍ਹਾ ਦਫ਼ਤਰ, ਉੱਥੇ ਜਾਓ। ਬਸ ਇੰਨੀ ਕੁ ਸੁਣਵਾਈ ਕਰਦੇ, ਇਸ ਤੋਂ ਵੱਧ ਨਹੀਂ ਇਹ ਕਰਦੇ। ਨਾ ਤਾਂ ਕੋਈ ਵੇਖਣ ਹੀ ਆਉਂਦਾ ਵਾ ਤੇ ਨਾ ਤੇ ਇਹਨਾਂ ਨੇ ਕੋਈ ਸੁਣਵਾਈ ਕੋਈ ਕੀਤੀ। ਇੱਦਾਂ ਹੀ ਆ ਬਸ ਦਵਾਈ ਦਾਰੂ, ਕੋਈ ਕਿਸੇ ਦੇ ਪੇਟ ਖਰਾਬ ਹੋ ਰਿਹਾ, ਕਿਸੇ ਨੂੰ ਕੁਛ ਹੋ ਰਿਹਾ ਆ। ਜੇ ਪਾਣੀ ਅੱਛਾ ਨਹੀਂ ਹੈ ਤਾਂ ਬਿਮਾਰੀਆਂ ਲੱਗਣੀਆਂ। ਅਸੀਂ ਇਹੋ ਚਾਹੁੰਦੇ ਸਾਫ਼ ਸੁਥਰਾ ਪਾਣੀ ਆਵੇ, ਜਿਹੜੇ ਕੋਈ ਮੁਹੱਲੇ ਦਾ ਪ੍ਰਧਾਨ ਹੈ ਜਾਂ ਕੌਂਸਲਰ ਸਾਡੀ ਕੋਈ ਹੈਲਪ ਕਰ ਦੇਣ।
ਮੈਂ ਕਹਿਣਾ ਚਾਹੁੰਦੀ ਕਿ ਇੰਨਾ ਪੀਲਾ, ਕਦੀ ਕਾਲਾ, ਕਦੀ ਲਾਲ, ਕਦੀ ਨੀਲਾ ਪਾਣੀ, ਤੇ ਅਸੀਂ ਪਾਣੀ ਲੈਣ ਕਿੱਥੋਂ ਜਾਈਏ ਘਰ ਵਿੱਚ ਪੀਣ ਵਾਸਤੇ? ਹੈਂ, ਕੋਈ ਕੱਪੜਾ ਧੋਣ ਨੂੰ ਨਹੀਂ ਦਿਲ ਕਰਦਾ ਉਸ ਪਾਣੀ ਨਾਲ, ਕੋਈ ਨਹਾਉਣ ਨੂੰ ਦਿਲ ਨਹੀਂ ਕਰਦਾ ਉਸ ਪਾਣੀ ਨਾਲ। ਛੋਟੇ ਬੱਚੇ ਬਿਮਾਰ ਹੁੰਦੇ ਵੇ ਪਾਣੀ ਨਾਲ। ਹੁਣ ਜਿੱਥੇ ਜਾਈਦਾ ਉਹ ਕੋਈ ਸੁਣਵਾਈ ਨਹੀਂ ਕਰਦਾ, ਜਿੱਥੇ ਜਾਈਦਾ ਉਹ ਕੋਈ ਸੁਣਦਾ ਨਹੀਂ ਗੱਲ ਹੈਗੀ, ਕੋਈ ਨਹੀਂ ਸੁਣਦਾ। ਕੌਂਸਲਰ ਵਾਲਾ ਉਨੀ ਦੇਰ ਹੀ ਸੁਣਦੇ ਜਿੰਨੇ ਦੇਰ ਉਹਨਾਂ ਨੂੰ ਵੋਟਾਂ ਦੀ ਹੁੰਦੀ ਜ਼ਰੂਰਤ, ਉਦੋਂ ਤੱਕ ਹੀ ਸੁਣਦੇ ਉਹ ਬਸ। ਉਸ ਤੋਂ ਬਾਅਦ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਰਹਿ ਜਾਂਦਾ ਕਿਸੇ ਨਾਲ। ਕਾਫੀ ਚਿਰ ਪਿਛਲੀਆਂ ਗਰਮੀਆਂ 'ਚ ਵੀ ਇਹੀ ਆ ਰਿਹਾ ਹੈ, ਐਤਕੀ ਫੇਰ ਇਹੀ ਆ ਰਿਹਾ ਹੈ। ਸਾਲ ਡੇਢ ਸਾਲ ਹੋ ਗਿਆ ਇਹੀ ਕੁਛ ਚੱਲਣ ਦਿਆ ਕੰਮ। ਅਸੀਂ ਕਹਿੰਦੇ ਕਿ ਸਾਫ਼ ਸੁਥਰਾ ਪਾਣੀ ਮਤਲਬ ਕਿ ਆਵੇ, ਕੋਈ ਬਿਮਾਰੀ ਨਾ ਹੋਵੇ ਪਾਣੀ। ਬੱਚੇ ਸਾਰੇ ਬਿਮਾਰ, ਸਿਆਣੇ, ਬੁੱਢੇ, ਬਜ਼ੁਰਗ ਸਭ। ਪਾਣੀ ਹੁਣ ਪਾਣੀ ਦੀ ਤੁਹਾਨੂੰ ਪਤਾ ਹਰ ਮਿੰਟ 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 ਬਾਅਦ ਲੋੜ ਪੈਂਦੀ ਪਾਣੀ ਦੀ, ਤੇ ਲਿਆਈਏ ਕਿੱਥੋਂ ਪਾਣੀ, ਕਿੰਨਾ ਘਰ ਲੈਣ ਜਾਈਏ ਪਾਣੀ ਅਸੀਂ ਰੋਜ਼ ਦਿਹਾੜੀ।
ਇਹੀ ਗੱਲ ਕਿ ਪਾਣੀ ਦੀ ਕਮੀ ਬਹੁਤ ਗੰਦਾ ਆਉਂਦਾ ਜੇ, ਇਹ ਸਾਰਾ ਸਾਲ ਹੀ ਇਹੀ ਹਾਲ ਰਹਿੰਦਾ ਜੇ। ਇਹ ਕਦੀ ਹਟਦਾ ਹੈ, ਕਦੀ ਸਾਫ਼ ਹੋ ਜਾਂਦਾ, ਕਦੀ ਫਿਰ ਗੰਦਾ ਕਾਲਾ ਨੀਲਾ ਪਾਣੀ ਆਉਂਦਾ ਜੇ। ਬੱਚੇ ਬਿਮਾਰ ਹੋ ਜਾਂਦੇ ਜੇ, ਹਫ਼ਤਾ ਹਫ਼ਤਾ ਇਹੀ ਹਾਲ ਰਹਿੰਦਾ। ਕਾਲਾ ਪਾਣੀ ਆਉਂਦਾ, ਫਿਰ ਨਾ ਵਰਤਣ ਜੋਗਾ, ਨਾ ਪੀਣ ਜੋਗਾ, ਨਾ ਭਾਂਡੇ ਧੋ ਸਕਦੇ ਹਾਂ। ਬਹੁਤ ਕਮੀ ਹੁੰਦੀ ਇਸੇ ਕਿ ਬਸ ਇਹ ਕਦੀ ਦੂਸਰੇ ਦੇ ਜਾਓ, ਕਦੀ ਦੂਸਰੇ ਕੋਲ। ਇਹੀ ਕਿ ਸਾਫ਼ ਪਾਣੀ ਆਏ, ਬੱਚੇ ਤੰਦਰੁਸਤ ਰਹਿਣ ਸਾਰੇ, ਇੱਦਾਂ ਠੀਕ।
ਪਾਣੀ ਬਹੁਤ ਜ਼ਿਆਦਾ ਗੰਦਾ ਆ ਗਿਆ, ਰੰਗ ਬਿਰੰਗਾ ਪਾਣੀ ਆ ਗਿਆ, ਪੀ ਕੇ ਪੇਟ ਖਰਾਬ ਹੋਏ ਪਏ ਹੈ, ਟਾਈਫਾਇਡ ਹੋਇਆ ਪਿਆ, ਸੈੱਲ ਘਟੇ ਪਏ ਹੈ।
ਤੇ ਨਾ ਪੀਣ 'ਤੇ ਪਾਣੀ ਜੀਅ ਕਰਦਾ, ਨਾ ਨਹਾਉਣ 'ਤੇ ਜੀਅ ਕਰਦਾ ਵਾ, ਤੇ ਬਹੁਤ ਗੰਦਾ ਪਾਣੀ ਆਉਂਦਾ, ਕੋਈ ਸੁਣਵਾਈ ਨਹੀਂ ਹੁੰਦੀ।
ਇਲਾਕਾ ਮੋਹਕਮਪੁਰੇ ਦੇ ਲੋਕਾਂ ਵੱਲੋਂ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਇਲਾਕੇ ਵਾਸੀਆਂ ਦਾ ਆਖਣਾ ਹੈ ਕਿ ਇਲਾਕੇ ਦੇ ਵਿੱਚ ਗੰਦਾ ਪਾਣੀ ਆ ਰਿਹਾ ਹੈ। ਪੀਣ ਨੂੰ ਗੰਦਾ ਪਾਣੀ ਜਿਹੜਾ ਮਿਲ ਰਿਹਾ, ਉਸ ਦੇ ਨਾਲ ਇਲਾਕੇ ਦੇ ਵਿੱਚ ਭਿਆਨਕ ਬਿਮਾਰੀਆਂ ਫੈਲ ਰਹੀਆਂ ਨੇ ਤੇ ਲੋਕ ਬਿਮਾਰ ਹੋ ਰਹੇ ਨੇ। ਲੋਕਾਂ ਦਾ ਆਖਣਾ ਹੈ ਕਿ ਉਹ ਕਈ ਵਾਰ ਇਸ ਸੰਬੰਧੀ ਸ਼ਿਕਾਇਤਾਂ ਦਰਜ ਕਰਵਾ ਚੁੱਕੇ ਨੇ, ਪਰ ਉਹਨਾਂ ਦੀ ਸੁਣਵਾਈ ਜਿਹੜੀ ਹੈ ਉਹ ਨਹੀਂ ਹੋ ਰਹੀ। ਲੋਕਾਂ ਨੇ ਮੰਗ ਕੀਤੀ ਹੈ ਕਿ ਜਲਦ ਇਸ ਸਮੱਸਿਆ ਤੋਂ ਨਿਜਾਤ ਦਿਵਾਈ ਜਾਵੇ, ਨਹੀਂ ਤਾਂ ਹੋਰ ਬਿਮਾਰੀਆਂ ਜਿਹੜੀਆਂ ਨੇ ਭਿਆਨਕ ਆਪਣਾ ਰੂਪ ਦਿਖਾ ਸਕਦੀਆਂ ਨੇ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ Vijay Kumar, Fastway news, Amritsar.
P O staff ਵੱਲੋਂ ਦੋ ਭਗੌੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ P O incharge inspector Harish Verma ਨੇ ਜਾਣਕਾਰੀ ਸਾਂਝੀ ਕੀਤੀ।
ਜਿਹੜੇ ਪੀਓ ਅਰੈਸਟ ਕੀਤੇ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ ਜੀ। ਜਿਹੜਾ ਪਹਿਲਾ ਪੀਓ ਸੀ, ਜਿਹੜਾ ਪਰਸੋਂ ਰਾਤੀ ਅਰੈਸਟ ਕੀਤਾ ਸੀ ਸੈਚਰਡੇ ਨਾਈਟ, ਉਹ ਹੈਗਾ ਜੀ ਲਾਡੀ ਸਿੰਘ son of Prem Singh, R O, ਪਿੰਡ ਬਾਸਰਕੇ, ਅੰਮ੍ਰਿਤਸਰ ਦਾ ਰਹਿਣ ਵਾਲਾ। ਇਹ ਬਾਲ ਅਦਾਲਤ ਸ਼੍ਰੀ ਅ, ਅਮਰਜੀਤ ਸਿੰਘ ਜੀਐਮਐਸਸੀ ਦੀ ਕੋਰਟ ਦੇ ਵਿੱਚੋਂ ਅ, ਮੁਕੱਦਮਾ ਨੰਬਰ ਚਾਰ ਸੌ ਤੇਈ ਡੇਟਡ ਉੱਨੀ ਨੌ ਦੋ ਹਜ਼ਾਰ ਵੀਹ ਦਾ ਇਹ ਅ, ਆਪਣਾ ਪੀਓ ਆ, ਜਿੱਥੇ ਇਕਾਹਠ ਚੌਦਾਂ ਐਕਸਾਈਜ਼ ਐਕਟ ਦਾ ਪਰਚਾ ਦਰਜ ਹੈ, ਥਾਣਾ ਇਸਲਾਮਾਬਾਦ ਦਾ ਪੀਓ ਸੀ। ਜਿਹੜੇ ਦੋ ਪੀਓ ਅੱਜ ਸਵੇਰੇ ਮਾਰਨਿੰਗ ਮੈਂ ਤੇ ਮੇਰੀ ਟੀਮ ਨੇ ਅਰੈਸਟ ਕੀਤੇ ਆ।
ਆਈਟੀਆਈ ਰਾਮਤੀਰਥ ਵਿਖੇ ਸੰਯੁਕਤ ਸਾਲਾਨਾ ਸਿਖਲਾਈ ਕੈਂਪ ਦੌਰਾਨ ਤਿੰਨ ਸੌ ਸਤਾਰਾਂ ਐਨਸੀਸੀ ਗਰਲਜ਼ ਕੈਡਿਟਾਂ ਅਤੇ ਇੱਕ ਪੰਜਾਬ ਗਰਲਜ਼ ਬਟਾਲੀਅਨ ਦੇ ਸਟਾਫ ਨੇ ਐਨਸੀਸੀ ਦਿਵਸ ਮਨਾਇਆ। ਇਸ ਮੌਕੇ ਬਟਾਲੀਅਨ ਦੇ ਸਮੂਹ ਸਟਾਫ ਅਤੇ ਕੈਡਿਟਾਂ ਨੇ ਸ਼ਿਰਕਤ ਕੀਤੀ। ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਵੱਖ-ਵੱਖ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਡਿਪਟੀ ਕਮਿਸ਼ਨਰ ਦਫ਼ਤਰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਧਰਨਾ ਪ੍ਰਦਰਸ਼ਨ ਕੀਤਾ। ਇਸ ਮੌਕੇ ਕਿਸਾਨੀ ਮੋਰਚੇ ਦੌਰਾਨ ਸ਼ਹੀਦ ਹੋਏ ਕਿਸਾਨਾਂ ਨੂੰ ਭਾਵਭਿੰਨੀ ਸ਼ਰਧਾਂਜਲੀ ਦਿੱਤੀ ਗਈ। ਬੁਲਾਰੇ ਆਗੂਆਂ ਨੇ ਆਖਿਆ ਕਿ ਐਮਐਸਪੀ ਅਤੇ ਹੋਰ ਵੱਖ-ਵੱਖ ਮੰਗਾਂ ਨੂੰ ਸਰਕਾਰ ਜਲਦ ਮੰਨੇ, ਨਹੀਂ ਤਾਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਇਸ ਮੌਕੇ ਜਮਹੂਰੀ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਮੁਖਤਾਰ ਸਿੰਘ ਮੁਹਾਵਾ ਸਮੇਤ ਵੱਡੀ ਗਿਣਤੀ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂ ਮੌਜੂਦ ਸਨ।
ਅੱਜ ਅਸੀਂ ਸਮੁੱਚੇ ਤੌਰ ਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜਾ ਸਾਡੀ ਐਜੀਟੇਸ਼ਨ ਚੱਲੀ ਸੀ, ਕਿਸਾਨ ਮੋਰਚਾ ਚੱਲਿਆ ਸੀ, ਉਹ ਛੱਬੀ ਨਵੰਬਰ ਤੋਂ ਸ਼ੁਰੂ ਹੋਇਆ ਸੀ। ਇਸ ਕਰਕੇ ਉਸ ਦੀ ਵਰੇ ਮੰਗਾਉਣ ਦੇ ਵਾਸਤੇ ਅਸੀਂ ਇਕੱਠੇ ਹੋਏ ਹਾਂ। ਜਿਹੜੀਆਂ ਸਾਡੀਆਂ ਡਿਮਾਂਡਾਂ ਰਹਿੰਦੀਆਂ ਨੇ, ਜਿਵੇਂ ਕਾਨੂੰਨੀ ਗਰੰਟੀ ਦੇਣੀ ਐਮਐਸਪੀ ਤੇ, ਜਾਂ ਸ਼ਹੀਦ ਹੋਏ ਕਿਸਾਨਾਂ ਦੇ ਮੁਆਵਜ਼ਾ ਦੇਣਾ, ਪਰਿਵਾਰਾਂ ਨੂੰ ਨੌਕਰੀਆਂ ਦੇਣੀਆਂ, ਜਾਂ ਜੋ ਕੇਸ ਦਰਜ ਕੀਤੇ ਗਏ ਉਹ ਵਾਪਸ ਲੈਣੇ, ਇਹ ਸਾਰੇ ਮੁੱਦਿਆਂ ਲੈ ਕੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਸਾਰੇ ਜ਼ਿਲ੍ਹੇ ਹੈੱਡਕੁਆਟਰਾਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੇ ਧਰਨੇ ਦਿੱਤੇ ਜਾ ਰਹੇ ਆ ਤੇ ਸਰਕਾਰ ਨੂੰ ਅੱਜ ਦੀ ਚੇਤਾਵਨੀ ਦਿੱਤੀ ਜਾ ਰਹੀ ਆ, ਜੇਕਰ ਸਾਨੂੰ ਆਉਣ ਵਾਲੇ ਸਮੇਂ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਪ੍ਰੋਗਰਾਮ ਆ ਉਹ ਤਗੜੇ ਤੌਰ ਤੇ ਅੱਗੇ ਵਧੇਗਾ।
ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਤਰਫੋਂ ਅੱਜ ਇਕੱਠ ਆ, ਕਾਫੀ ਸੰਗਠਨ ਆਏ ਆ ਮਜ਼ਦੂਰਾਂ ਦੇ, ਕਿਸਾਨਾਂ ਦੇ। ਇੱਕ ਤਾਂ ਹੈਗਾ ਵਾ ਵੀ ਇਹ ਸ਼ਰਧਾ ਦੇ ਫੁੱਲ ਭੇਟ ਕਰਨੇ ਸਾਰੇ ਦੇਸ਼ ਦੇ ਆ, ਜ਼ਿਲ੍ਹਿਆਂ ਜ਼ਿਲ੍ਹਾ ਕੇਂਦਰਾਂ ਤੇ। ਸਾਡੇ ਸੱਤ ਸੌ ਕਿਸਾਨ ਫੌਤ ਹੋਇਆ ਉਦੋਂ, ਸ਼ਹੀਦ ਹੋਇਆ ਕਿਸਾਨੀ ਮੋਰਚੇ 'ਚ। ਦੂਜਾ ਵੀ ਮੋਦੀ ਹੁਣੀ ਸਾਰਾ ਕੁਝ ਕਾਰਪੋਰੇਟ ਨੂੰ ਦੇ ਰਿਹਾ, ਕਿਸਾਨ ਦੀ ਐਮਐਸਪੀ ਨਹੀਂ ਦਿੰਦੇ, ਕਰਜ਼ਾ ਨਹੀਂ ਮਾਫ ਕਰਦੇ, ਫਸਲ ਦਾ ਬੀਮਾ ਨਹੀਂ ਕਰਦੇ। ਫਿਰ ਜਿਹੜੇ ਮਜ਼ਦੂਰ ਉਹਨਾਂ ਦੇ ਚਾਰ ਕੋਡ ਲਾਗੂ ਕਰਤੇ ਆ, ਉਹਨਾਂ ਦੀ ਬਰਬਾਦੀ ਮੱਚ ਗਈ, ਦਸ ਦਸ ਘੰਟੇ ਦੀ ਦਿਹਾੜੀ ਕਰਤੀ ਆ। ਇਹਨਾਂ ਸਵਾਲਾਂ ਦੇ
ਮੰਦਿਰ ਸ਼੍ਰੀ ਰਾਮ ਬਾਲਾਜੀ ਧਾਮ ਚੈਰੀਟੇਬਲ ਟਰਸਟ ਕਨੂਪੁਰ ਕਾਲੇ ਵਿਖੇ ਸ਼੍ਰੀ ਜਗਤ ਗੁਰੂ ਅਸ਼ਨੀਲ ਜੀ ਮਹਾਰਾਜ ਜੀ ਦਾ ਜਨਮ ਦਿਵਸ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਸੰਤ ਸੰਮੇਲਨ ਵੀ ਹੋਇਆ। ਸੰਤ ਸੰਮੇਲਨ ਵਿੱਚ ਉਚੇਚੇ ਤੌਰ ਤੇ ਮਹੰਤ ਸ਼੍ਰੀ ਅਨੰਦਦਾਸ ਜੀ, ਮਾਤਾ ਸੁਧਾ ਦੇਵੀ ਜੀ, ਇੰਦਰਾਨੰਦ ਅਨੁਜ, ਸੰਦੀਪ ਜੀ ਮਹਾਰਾਜ, ਬਾਲਕ੍ਰਿਸ਼ਨ ਸ਼ਰਮਾ, ਡਾਕਟਰ ਇੰਦਰਪਾਲ, ਸਾਬਕਾ ਕੌਂਸਲਰ ਅਰਵਿੰਦ ਸ਼ਰਮਾ, ਭਾਜਪਾ ਆਗੂ ਕੁਮਾਰ ਅਮਿਤ, ਸੰਜੇ ਸਾਵਰੀਆ, ਸਾਬਕਾ ਕੌਂਸਲਰ ਸਤੀਸ਼ ਵੱਲੋਂ ਅਸਿਸਟੈਂਟ ਕਮਿਸ਼ਨਰ ਵਿਸ਼ਾਲ ਵਿਧਾਵਨ ਸਮੇਤ ਰਾਜਨੀਤਿਕ ਅਤੇ ਧਾਰਮਿਕ ਸ਼ਖਸੀਅਤਾਂ ਹਾਜ਼ਰ ਸਨ।
ਇਸ ਪਾਵਨ ਕਾਰਜਕ੍ਰਮ ਦੇ ਵਿੱਚ ਵੰਦਨਾ ਸਾਰੇ ਸੰਤਾਂ ਦੇ ਚਰਨਾਂ ਦੇ ਵਿੱਚ ਵੀ ਵਿਰਾਜਮਾਨ ਨੇ ਅਸ਼ਨੀਲ ਜੀ ਮਹਾਰਾਜ, ਕਿ ਇੱਕ ਵਾਰ ਦੀ ਗੱਲ ਕਿ ਮਾਂ ਨੂੰ ਕਹਿੰਦਾ ਕਿ ਮਾਂ, ਬਸ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਰਾਜਾ ਤੇ ਇੱਕ ਵਾਰ ਕਹਿੰਦੇ ਨੇ ਕਿ ਗਾਂ
ਨਹਿਰੂ ਯੁਵਾ ਕੇਂਦਰ ਅੰਮ੍ਰਿਤਸਰ, ਮੇਰਾ ਭਾਰਤ ਯੁਵਾ ਮਾਮਲੇ ਅਤੇ ਖੇਡ ਮੰਤਰਾਲੇ ਭਾਰਤ ਸਰਕਾਰ ਵੱਲੋਂ ਸਰਕਾਰੀ ਆਈਟੀਆਈ ਲੋਪੋਕੇ ਚੁਗਾਵਾਂ ਅੰਮ੍ਰਿਤਸਰ ਵਿਖੇ ਸੰਵਿਧਾਨ ਦਿਵਸ ਮੌਕੇ ਜ਼ਿਲ੍ਹਾ ਯੁਵਾ ਅਧਿਕਾਰੀ ਮੈਡਮ ਆਕਾਂਸ਼ਾ ਦੀ ਪ੍ਰਧਾਨਗੀ ਹੇਠ ਇੱਕ ਵਿਸ਼ੇਸ਼ ਪ੍ਰੋਗਰਾਮ ਕਰਵਾਇਆ ਗਿਆ। ਇਸ ਸਮਾਗਮ ਵਿੱਚ ਸਰਕਾਰੀ ਆਈਟੀਆਈ ਲੋਪੋਕੇ ਚੁਗਾਵਾਂ ਕਾਲਜ ਪ੍ਰਿੰਸੀਪਲ ਇੰਜੀਨੀਅਰ ਜਤਿੰਦਰ ਸਿੰਘ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ। ਪੰਜਾਬ ਸਰਕਾਰ ਵੱਲੋਂ ਗੰਨੇ ਦੇ ਭਾਅ ਤਿੰਨ ਸੌ ਇਕਿਆਨਵੇਂ ਰੁਪਏ ਤੋਂ ਦਸ ਰੁਪਏ ਪ੍ਰਤੀ ਕੁਇੰਟਲ ਵਧਾ ਕੇ ਚਾਰ ਸੌ ਇੱਕ ਰੁਪਏ ਪ੍ਰਤੀ ਕੁਇੰਟਲ ਕਰਨ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਕਿਸਾਨ ਆਗੂ ਪਲਵਿੰਦਰ ਸਿੰਘ ਮਾਹਲ ਨੇ ਜਿੱਥੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਇਹ ਰੇਟ ਬਹੁਤ ਜ਼ਿਆਦਾ ਘੱਟ ਹੈ ਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਸਰਵੇ ਕਰਨ ਤੋਂ ਬਾਅਦ ਇਹਨਾਂ ਚੀਜ਼ਾਂ ਦਾ ਰੇਟ ਵਧਾਇਆ ਜਾਵੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਅੰਮ੍ਰਿਤਸਰ ਤੋਂ ਆਗੂ। ਆ ਜਿਹੜੇ ਕਿਸਾਨ ਆ ਝੋਨੇ ਤੋਂ ਖਹਿੜਾ ਛਡਾਉਣਾ ਚਾਹੁੰਦੇ ਨੇ, ਇਹਨਾਂ ਚੀਜ਼ਾਂ ਦੇ ਚੰਗਾ ਭਾਅ ਦਿਓ, ਲੋਕ ਝੋਨੇ ਦੀ ਫਸਲ ਛੱਡ ਕੇ ਇਹਨਾਂ ਚੀਜ਼ਾਂ ਨਾਲ ਰਿਵਾਈਵ ਹੋ ਜਾਣ। ਮੈਂ ਇਹ ਕਿਸਾਨ ਨੂੰ ਬਦਨਾਮ ਕੀਤਾ ਜਾਂਦਾ ਕਿ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤੇ ਇਹਨੇ ਧਰਤੀ ਦਾ ਪਾਣੀ ਖਤਮ ਕਰਤਾ ਝੋਨਾ ਲਾ ਲਾ ਕੇ। ਜਦੋਂ ਤੁਸੀਂ ਇਹਨਾਂ ਚੀਜ਼ਾਂ ਦੇ ਭਾਅ ਵਧਾਓਗੇ, ਦਾਲਾਂ ਦੇ, ਸਬਜ਼ੀਆਂ ਦੇ, ਹੋਰ ਇਹਨਾਂ ਤੇ ਐਮਐਸਪੀ ਦਿਓਗੇ, ਤੇ ਜਿਹੜੇ ਲੋਕ ਆ ਝੋਨੇ ਦਾ ਖਹਿੜਾ ਛੱਡ ਜਾਣਗੇ। ਵਧੀਆ ਗੱਲ ਹੈ ਜੇ ਰੇਟ ਵਧਾਇਆ, ਪਰ ਹੋਰ ਰੇਟ, ਇੰਨੇ ਰੇਟ ਨਾਲ ਕਿਸਾਨਾਂ ਦਾ ਗੁਜ਼ਾਰਾ ਨਹੀਂ ਹੋਣ ਵਾਲਾ ਜੀ।
ਸ਼੍ਰੀ ਗੋਬਿੰਦ ਕ੍ਰਿਸ਼ਨ ਸ਼ਾਸਤਰੀ ਜੀ ਵਰਿੰਦਾਵਨ ਧਾਮ ਵਾਲਿਆਂ ਦੇ ਮੁਖਾਰਵਿੰਦ ਵੱਲੋਂ ਤੇਈ ਨਵੰਬਰ ਤੋਂ ਤੀਹ ਨਵੰਬਰ ਤੱਕ ਸ਼੍ਰੀਮਦ ਭਾਗਵਤ ਕਥਾ ਸਪਤਾਹ ਗਿਆਨ ਯੱਗ ਰੋਜ਼ਾਨਾ ਸ਼ਾਮ ਤਿੰਨ ਵਜੇ ਤੋਂ ਛੇ ਵਜੇ ਤੱਕ ਬਾਹਰਵਾਰ ਲੋਹਗੜ੍ਹ ਗੇਟ ਵਿਖੇ ਕਰਵਾਇਆ ਜਾ ਰਿਹਾ ਹੈ।
मदालसा नारी ने उसकी माँ ने वो मंत्र लिख के दिया और करना। उसने कहा कि माँ ने लिखा है कि संगति अच्छे लोग।
ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਮਨਕਾਮੇਸ਼ਵਰ ਗਿਰੀ ਜੀ ਮਹਾਰਾਜ ਦਾ ਜਨਮ ਦਿਹਾੜਾ ਅੰਮ੍ਰਿਤਸਰ ਦੇ ਸ਼੍ਰੀ ਮਹਾਕਾਲੀ ਗੁਫਾ ਵਾਲਾ ਨੇੜੇ ਅੰਦਰੂਨ ਗੇਟ ਖਜ਼ਾਨਾ ਵਿਖੇ ਸ਼ਰਧਾਲੂਆਂ ਵੱਲੋਂ ਬੜੀ ਧੂਮਧਾਮ ਨਾਲ ਮਨਾਇਆ ਗਿਆ। ਸ਼ਰਧਾਲੂਆਂ ਵੱਲੋਂ ਮਹਾਮੰਡਲੇਸ਼ਵਰ ਜੀ ਦੀ ਲੰਬੀ ਉਮਰ ਲਈ ਮਾਤਾ ਜੀ ਦੇ ਦਰਬਾਰ ਵਿੱਚ ਪੂਜਾ ਅਰਚਨਾ ਕੀਤੀ ਗਈ। ਇਸ ਮੌਕੇ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤ ਚਾਵਲਾ, ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ, ਰਾਕੇਸ਼ ਕੰਬੋਜ, ਸੁਮਿਤ ਕੁਮਾਰ, ਰੋਹਿਤ ਕੁਮਾਰ, ਸੁਮਿਤ ਰਣਦੇਵ, ਮਨੀਸ਼ ਸ਼ਰਮਾ, ਗੌਤਮ ਅਤੇ ਹੋਰ ਸ਼ਰਧਾਲੂ ਹਾਜ਼ਰ ਸਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਪੁਲਿਸ ਤੇ ਲੁਟੇਰੇ ਦੇ ਵਿੱਚ ਵੇਰਕਾ ਬਾਈਪਾਸ ਦੇ ਕੋਲ ਹੋਇਆ ਇਨਕਾਊਂਟਰ। ਤਰਨਤਾਰਨ ਪੁਲਿਸ ਨੇ ਯੁਵਰਾਜ ਸਿੰਘ ਨਾਮਕ ਬਦਮਾਸ਼ ਨੂੰ ਕੀਤਾ ਕਾਬੂ। ਵੇਰਕਾ ਇਲਾਕੇ ਦੇ ਵਿੱਚ ਇੱਕ ਪ੍ਰਵਾਸੀ ਨੌਜਵਾਨ ਵੱਲੋਂ ਸੁਸਾਈਡ ਕਰਨ ਦਾ ਮਾਮਲਾ ਆਇਆ ਸਾਹਮਣੇ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫੇਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।